ਕੁਝ ਵਿਅਕਤੀਆਂ ਵੱਲੋਂ ਮਿਲ ਕੇ ਲੁਧਿਆਣਾ ਸ਼ਹਿਰ ਦੇ ਵਿੱਚ ਪਹਾੜਾਂ ਦਾ ਇੰਤਜ਼ਾਮ ਕੀਤਾ ਗਿਆ ਜੀ, ਜਿੱਥੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਆ ਪਹਾੜਾਂ ਦਾ ਨਜ਼ਾਰਾ ਲੈ ਸਕਦੇ ਹੋ।
ਭਾਈ, ਤੁਸੀਂ ਆਪ ਹੀ ਆਏ ਹੋ, ਦੇਖ ਲਿਆ ਹੋਣਾ ਕਿੰਨੀ ਕੁ ਸਫਾਈ ਹੈਗੀ ਹੈ, ਕਿੰਨੀ ਕੁ ਨਹੀਂ।
ਸਫਾਈ ਤੋਂ
ਤੁਹਾਡੇ ਤਾਂ ਕੈਮਰੇ ਸਾਹਮਣੇ ਹੀ ਸਾਰਾ ਕੁਝ ਹੈਗਾ ਵਾ। ਆਪਾਂ ਨਹੀਂ ਕਹਿੰਦੇ ਸਫਾਈ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ।
ਠੇਕੇਦਾਰ ਦਾ ਡੇਲੀ ਹੁੰਦੀ ਸਫਾਈ?
ਸਫਾਈ ਹੁੰਦੀ ਹੈ, ਹੁੰਦੀ ਹਾਂ, ਡੇਲੀ ਹੁੰਦੀ।
ਠੇਕੇਦਾਰ ਦਾ ਨਾਮ ਕੀ ਹੈ?
ਠੇਕੇਦਾਰ ਦਾ ਨਾਂ ਨਹੀਂ ਹੈ, ਪਰ ਸਫਾਈ ਹੁੰਦੀ ਹੈ ਡੇਲੀ।
ਠੇਕੇਦਾਰ ਨੂੰ ਜਾਣਦੇ ਹੋ? ਮੁੰਡੇ ਪਤਾ ਕਿਹੜੇ ਨੇ ਸਫਾਈ ਵਾਲੇ?
ਕੋਈ ਆਪਣੇ ਦੇ ਮੁੰਡੇ ਦੇ ਮਾਰਕੀਟ ਤੇ ਹੀ ਹੁੰਦੀ ਹੈ ਸਫਾਈ।
ਅੱਛਾ, ਮਾਰਕੀਟ ਵਾਲੇ ਆਪ ਹੀ ਕਰਦੇ ਨੇ ਸਫਾਈ?
ਆਪ ਹੀ ਕਰ ਲੈਂਦੇ ਨੇ ਸਫਾਈ।
ਤੇ ਜਿਹੜਾ ਪਿੱਛੇ ਢੇਰ ਲੱਗਿਆ ਪਿਆ, ਜਿਵੇਂ ਸਮੈਲ ਆ ਰਹੀ ਹੈ?
ਇਹ ਤੇ ਸ਼ਾਮਾਂ ਨੂੰ ਚੱਕ ਲੈਂਦੇ ਨੇ ਜੀ, ਸ਼ਾਮਾਂ ਨੂੰ ਆ ਡੈਂਪ ਲੈ ਜਾਂਦੇ ਚੱਕ ਕੇ।
ਡੇਲੀ? ਤੇ ਜਿਹੜਾ ਕੂੜਾ ਇਕੱਠਾ ਹੋਇਆ ਹੋਇਆ, ਜਿਵੇਂ ਪਾਣੀ ਜਾਮ ਹੋਇਆ, ਡੇਲੀ ਇਕੱਠਾ ਹੁੰਦਾ ਇਹ
ਇਹ ਲੈ ਜਾਣਗੇ ਸ਼ਾਮ ਨੂੰ। ਹਾਂ, ਨਹੀਂ ਪਾਣੀ ਨਹੀਂ ਕਟਾਉਂਦੇ, ਚਲੇ ਜਾਂਦਾ ਆਪਣੇ ਆਪ ਹੀ ਪਾਣੀ ਵੀ।
ਕਿੱਧਰ ਨੂੰ ਜਾਂਦਾ ਹੈ?
ਆਪਣੇ ਆਪ ਹੀ। ਕਿੰਨਾ ਕੁ ਪਾਣੀ ਸੀਵਰੇਜ 'ਚ ਹੀ ਜਾਊਗਾ ਇਹ। ਹਾਂ।
ਸੋ ਖੁੱਲ ਕੇ ਨਹੀਂ ਕਈ ਗੱਲ ਕਰ ਰਹੇ, ਕਈ ਨਾ ਕਈ ਜਿਹੜੇ ਨੇ ਸਫਾਈਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ
ਜਿਹੜਾ ਸਫਾਈ ਦਾ ਠੇਕਾ ਹੋਇਆ ਵਾ, ਜਿਹੜੀ ਠੇਕੇਦਾਰ ਵੱਲੋਂ ਜਿਹੜੀਆਂ ਰੋਜ਼ ਸਫਾਈ ਕੀਤੀ ਜਾਂਦੀ, ਉਹਦੀਆਂ ਫੋਟੋਆਂ ਸਾਨੂੰ ਭੇਜ ਦਿੱਤੀਆਂ ਜਾਂਦੀਆਂ। ਲੇਕਿਨ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹਾਂ ਡੰਪ ਡੰਪ, ਤੁਹਾਡਾ ਕਹਿਣ ਦਾ ਮਤਲਬ ਕਿ ਕੂੜਾ ਇਕੱਠਾ ਕਰ ਜਿਹੜਾ ਇੱਕ ਜਗ੍ਹਾ 'ਤੇ ਇਕੱਠਾ ਕਰਤਾ ਜਾਂਦਾ, ਉਹਦੇ ਬਾਰੇ ਅਸੀਂ ਉਹਨੂੰ ਲੈਟਰ ਜਾਰੀ ਕਰ ਦਿੱਤਾ ਹੋਇਆ। ਜੇ ਉਹਦਾ ਜ- ਉਹਨੇ ਕੂੜਾ ਨਹੀਂ ਚੱਕਿਆ ਤਾਂ ਉਹਨੂੰ ਫਾਈਨ ਕੀਤਾ ਜਾਵੇਗਾ।
पीछे जो लेबर सफाई वाली लगी है वो ढंग से करती नहीं है। पीछे के इधर तो करती है, इधर सामने तो साफ सफाई होती है, बाकी हम लोग अपने लेबरों से भी करा लेते हैं।
ਮਤਲਬ ਦੁਕਾਨਦਾਰ ਆਪ ਆਪਣੀ ਲੇਬਰ ਤੋਂ ਸਫਾਈ ਕਰਾਉਂਦਾ ਆ।
हाँ, अपने लेबर से ही कराते हैं जी।
Prime uday ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਿੰਮਤ, ਸੋ ਇੱਕ ਵਾਰੀ ਫੇਰ ਤੁਹਾਡੇ ਵਿੱਚ ਨਵਾਂ ਅਪਡੇਟ ਲੈ ਕੇ ਆਏ ਹਾਂ। ਲੁਧਿਆਣਾ ਵਾਸੀਆਂ ਵਾਸਤੇ ਇੱਕ ਨਵੀਂ ਜਿਹੜੀ ਹੈ ਪਹਿਲ ਲੈ ਕੇ ਆਏ ਹਾਂ। ਕੁਝ ਵਿਅਕਤੀਆਂ ਵੱਲੋਂ ਮਿਲ ਕੇ ਲੁਧਿਆਣਾ ਸ਼ਹਿਰ ਦੇ ਵਿੱਚ ਪਹਾੜਾਂ ਦਾ ਇੰਤਜ਼ਾਮ ਕੀਤਾ ਗਿਆ ਜੀ, ਜਿੱਥੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਆ ਪਹਾੜਾਂ ਦਾ ਨਜ਼ਾਰਾ ਲੈ ਸਕਦੇ ਹੋ। ਤੁਹਾਨੂੰ ਹਿਮਾਚਲ ਕਹਿ ਲਈਏ ਜਾਂ ਹੋਰ ਦੂਜੀ ਪਹਾੜੀ ਇਲਾਕਿਆਂ 'ਚ ਜਾਣ ਦੀ ਲੋੜ ਨਹੀਂ, ਸਿਰਫ ਤੁਸੀਂ ਜਿਹੜਾ ਆ ਲੁਧਿਆਣਾ ਸ਼ਹਿਰ ਦੇ ਵਿੱਚ ਔਰ ਜਲੰਧਰ ਬਾਈਪਾਸ ਦੇ ਕੋਲ ਜਿਹੜਾ ਆ ਪਹਾੜਾਂ ਦਾ ਨਜ਼ਾਰਾ ਲੈ ਸਕਦੇ ਹੋ ਜੀ। ਬਿਲਕੁਲ ਗੱਲ ਕਰ ਰਿਹਾ, ਤੁਹਾਨੂੰ ਵੀ ਲੱਗ ਰਿਹਾ ਹੋਵੇਗਾ ਕਿ ਮੈਂ ਇਸ ਟਾਈਮ ਪਹਾੜ ਦੇ ਉੱਤੇ ਕਿਸੇ ਖੜਾ ਆ, ਪਰ ਨਹੀਂ। ਜੇ ਮੈਂ ਦੱਸ ਦੇਵਾਂ ਕਿ ਲੁਧਿਆਣਾ ਦੀ ਜਿਹੜੀ ਸਬਜ਼ੀ ਮੰਡੀ ਹੈ, ਜਿੱਥੇ ਕਿ ਤੁਸੀਂ ਸਬਜ਼ੀ ਲੈਣ ਆਉਂਦੇ ਹੋ, ਉੱਥੇ ਮੌਜੂਦ ਹਾਂ ਔਰ ਦੂਰ ਦੂਰ ਤੱਕ ਜਿਹੜੀ ਤਸਵੀਰਾਂ ਨੇ, ਕਿਉਂਕਿ ਕੂੜੇ ਦੇ ਪਹਾੜ ਐਡੇ ਬਣ ਚੁੱਕੇ ਨੇ, ਜਿਹੜੇ ਕਹਿ ਲਈਏ ਕਿ ਇੰਨੀ ਸਮੈਲ ਇੱਥੋਂ ਆਉਂਦੀ ਹੈ ਕਿ ਆਮ ਲੋਕ ਜਿਹੜੇ ਨੇ ਬਾਹਰੋਂ ਜਿਹੜੇ ਲੋਕ ਨੇ ਕੋਈ ਸਬਜ਼ੀ ਲੈਣ ਆਉਂਦੇ ਨੇ ਜਾਂ ਵਪਾਰ ਕਰਨ ਆਉਂਦੇ ਨੇ, ਉਹਨਾਂ ਦਾ ਤੇ ਉਰੇ ਵਪਾਰ ਕਰਨਾ ਵੀ ਉਹਨਾਂ ਦਾ ਬੜਾ ਔਖਾ ਹੋਇਆ ਪਿਆ, ਕਿਉਂਕਿ ਸਮੈਲ ਬੜੀ ਆ ਰਹੀ ਹੈ। ਅਦਾਰਾ prime uday ਵੱਲੋਂ ਬੀਤੇ ਦਿਨੀ ਵੀ ਇੱਕ ਖਬਰ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ ਔਰ ਯੂਜ਼ਰ ਚਾਰਜ ਦੇ ਠੇਕੇ ਨੂੰ ਲੈ ਕੇ, ਔਰ ਅੱਜ ਜਿਹੜੀ ਹੈ ਫੇਰ ਇੱਕ ਵਾਰੀ ਦੁਬਾਰਾ ਜਿਹੜਾ ਆ ਸਫਾਈ ਦੇ ਮੁੱਦੇ ਉੱਤੇ ਜਿਹੜਾ ਆ ਅਪਡੇਟ ਹੋਇਆ। ਗਰਾਊਂਡ ਜ਼ੀਰੋ ਤੋਂ ਜਿਹੜੀ ਹੈ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਗੱਲ ਕਰੀਏ ਤਾਂ ਛਪੰਜਾ ਲੱਖ ਤੋਂ ਉੱਪਰ ਦਾ ਜਿਹੜਾ ਆ ਠੇਕਾ ਜਿਹੜਾ ਆ ਠੇਕੇਦਾਰਾਂ ਵੱਲੋਂ ਨੂੰ ਦਿੱਤਾ ਜਾਂਦਾ ਮੰਡੀ ਬੋਰਡ ਵੱਲੋਂ, ਪਰ ਸਫਾਈ ਕਿੰਨੀ ਕੁ ਜ਼ਿਆਦਾ ਹੋਈ ਹੋਈ ਹੈ, ਕਿੰਨੀ ਕੁ ਜਿਹੜੀ ਹਾਲਤ ਦਰੁਸਤ ਨੇ ਸਫਾਈ ਦੇ, ਤੁਸੀਂ ਆਪ ਦੇਖ ਸਕਦੇ ਹੋ। ਇਹਦੇ ਉੱਤੇ ਤਾਂ ਮੈਨੂੰ ਇੱਕੋ ਹੀ ਗੱਲ ਯਾਦ ਆਉਂਦੀ ਹੈ, ਇੱਕੋ ਹੀ ਗਾਣਾ ਜਿਹੜਾ ਆ ਕਹਿ ਲਈਏ ਕਹਾਵਤ ਯਾਦ ਆਉਂਦੀ ਹੈ, ਇੱਕ ਵੀ ਮੰਡੀ ਬਦਨਾਮ ਹੋਈ ਠੇਕੇਦਾਰ ਤੇਰੇ ਲਈ, ਕਿਉਂਕਿ ਨਾ ਤਾਂ ਮੰਡੀ ਬੋਰਡ ਦੇ ਅਫਸਰਾਂ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਔਰ ਨਾ ਹੀ ਸਰਕਾਰ ਵੱਲੋਂ ਕੋਈ ਜਿਹੜੀ ਹੈ ਉਰੇ ਦੇ ਲੋਕਲ ਪ੍ਰਸ਼ਾਸਨ ਵੱਲੋਂ ਜੇ ਕਹਿ ਲਈਏ ਤਾਂ ਕੋਈ ਜਿਹੜੀ ਹੈ ਕਾਰਵਾਈ ਜਿਹੜੀ ਅਮਲ 'ਚ ਲੈ ਕੇ ਆਈ ਜਾ ਰਹੀ ਹੈ, ਸਿਰਫ ਖਾਨਾ ਪੂਰਤੀ ਦੇ ਨਾਂ 'ਤੇ। ਕਿਉਂਕਿ ਪ੍ਰਾਈਮ ਦੇ ਉੱਤੇ ਖਬਰ ਲੱਗਣ ਤੋਂ ਬਾਅਦ, ਪ੍ਰਕਾਸ਼ਿਤ ਹੋਣ ਤੋਂ ਬਾਅਦ, ਜਦੋਂ ਖਬਰ ਨਸ਼ਰ ਕੀਤੀ ਗਈ ਸੀ ਪ੍ਰਾਈਮ ਦੇ, ਉਸ ਤੋਂ ਬਾਅਦ ਜਿਹੜਾ ਆ ਲਗਾਤਾਰ ਦੋ ਐਮ ਐਲ ਏ, ਗੱਲ ਕਰ ਲਈਏ ਐਮ ਐਲ ਏ ਸੰਗੋਵਾਲ ਜਿਹੜੇ ਹਲਕਾ ਗਿੱਲ ਦੇ ਐਮ ਐਲ ਏ ਨੇ, ਉਸ ਤੋਂ ਬਾਅਦ ਦਲਜੀਤ ਭੋਲਾ ਗਰੇਵਾਲ ਜਿਹੜੇ ਨੇ, ਉਹਨਾਂ ਵੱਲੋਂ ਰੇਡ ਕੀਤੀ ਗਈ ਸੀ ਔਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ ਸੀ। ਪਰ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਵੱਲੋਂ ਮੰਡੀ ਬੋਰਡ ਦੇ ਅਫਸਰਾਂ ਨੂੰ ਵੀ ਜਿਹੜੀ ਹੈ ਐਮ ਐਲ ਏ ਵੱਲੋਂ ਕੜੀ ਚੇਤਾਵਨੀ ਦਿੱਤੀ ਗਈ ਸੀ, ਪਰ ਫਿਰ ਵੀ ਜਿਹੜੀ ਹੈ ਕਾਰਵਾਈ ਹਜੇ ਤੱਕ ਜ਼ੀਰੋ ਦੇ ਬਰਾਬਰ ਹੋਈ ਹੈ। ਔਰ ਤੁਸੀਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਜੇ ਗੱਲ ਕਰੀਏ ਸਫਾਈ ਦੀਆਂ ਤਸਵੀਰਾਂ ਦੀ, ਸਫਾਈ ਕਿੰਨੀ ਹੋਈ ਹੋਈ ਹੈ ਕਿ ਪਹਾੜ ਜਿਹੜੇ ਨੇ ਉਰੇ ਬਣ ਚੁੱਕੇ ਨੇ ਕੂੜੇ ਢੇਰ ਦੇ। ਔਰ ਲੋਕਾਂ ਨੂੰ ਹੁਣ ਇਹ ਲੱਗਣ ਲੱਗ ਗਿਆ, ਕਿਤੇ ਨਾ ਕਿਤੇ ਲੁਧਿਆਣਾ ਵਾਸੀਆਂ ਨੂੰ ਇਹ ਲੱਗਣ ਲੱਗ ਗਿਆ ਕਿ ਹਿਮਾਚਲ ਹਰਿਆਣਾ ਜਾਣਾ ਜ਼ਰੂਰੀ ਨਹੀਂ ਹੈ, ਹਿਮਾਚਲ ਜਾਂ ਪਹਾੜੀ ਇਲਾਕੇ ਜਾਣਾ ਜ਼ਰੂਰੀ ਨਹੀਂ ਹੈ। ਜੇ ਤੁਸੀਂ ਫ੍ਰੀ ਦੇ ਵਿੱਚ ਔਰ ਘੱਟ ਖਰਚੇ ਵਿੱਚ ਪਹਾੜਾਂ ਦੇ ਨਜ਼ਾਰੇ ਲੈਣਾ ਚਾਹੁੰਦੇ ਹੋ ਤੇ ਸਬਜ਼ੀ ਮੰਡੀ ਲੁਧਿਆਣਾ ਦੇ ਅੰਦਰ ਆ ਜਾਓ ਤੇ ਤੁਹਾਨੂੰ ਉਰੇ ਹੀ ਪਹਾੜ ਬਣੇ ਦਿਖ ਜਾਣਗੇ। ਹਾਲਾਂਕਿ ਪਿੱਛੇ ਦੁਕਾਨਾਂ ਵੀ ਬਣੀਆਂ ਹੋਈਆਂ ਨੇ, ਪਰ ਉਹ ਦੁਕਾਨਾਂ ਮੇਰੇ ਹਿਸਾਬ ਨਾਲ ਖਸਤਾ ਹਾਲਤ ਹੋ ਚੁੱਕੀ, ਟੁੱਟ ਚੁੱਕੀਆਂ ਨੇ, ਕਿਉਂਕਿ ਜਿਹੜੇ ਗੱਲ ਕਰੀਏ ਕਿ ਸਫਾਈ ਦੇ ਪਿੱਛੇ ਵੀ ਜਿਹੜੇ ਨੇ ਹਾਲਾਤ ਇਹੋ ਜਿਹੇ ਸੀ ਔਰ ਹੁਣ ਫੇਰ ਨੇ ਜਿਹੜੇ ਜਿਉਂਦੇ ਜਾਗਦਾ ਸਬੂਤ ਤੁਹਾਨੂੰ ਦੇ ਰਹੇ ਆ ਕਿ ਹਾਲਾਤ ਜਿਹੜੇ ਨੇ ਕਿਹੋ ਜਿਹੇ ਬਣ ਚੁੱਕੇ ਨੇ। ਮੰਡੀ ਦੇ ਵੱਲ ਨੂੰ ਵੱਧਦੇ ਆ, ਹਾਲਾਂਕਿ ਉਰੇ ਗੱਡੀਆਂ ਵੀ ਖੜੀਆਂ ਨੇ, ਡਰਾਈਵਰ ਵੀ ਵੀਰ ਵੀ ਖੜੇ ਨੇ, ਉਹਨਾਂ ਨੂੰ ਵੀ ਪੁੱਛਾਂਗੇ ਬਈ ਕਦੋਂ ਤੋਂ ਇਹ ਆਉਂਦੇ ਨੇ ਔਰ ਇਹੋ ਜਿਹੇ ਹਾਲਾਤ ਜਿਹੜੇ ਨੇ ਕਿੱਦਾਂ ਇਹ ਉਰੇ ਰੁਕਦੇ ਨੇ, ਕੀ ਹਾਲਾਤ ਨੇ ਉਰੇ ਦੇ। ਕਿਉਂਕਿ ਦੇਖ ਸਕਦੇ ਹੋ ਹਰੇਕ ਪਾਸੇ ਜਿਹੜੀ ਹੈ ਮੰਡੀ ਦੇ ਵਿੱਚ ਗੰਦਗੀ ਇੰਨੀ ਭਰੀ ਹੋਈ ਹੈ ਕਿ ਤੁਸੀਂ ਆਰਾਮ ਦੇ ਨਾਲ ਤੁਰ ਵੀ ਨਹੀਂ ਸਕਦੇ। ਗੱਲਬਾਤ ਕਰਾਂਗੇ, ਸਾਡੇ ਨਾਲ ਕੋਈ ਡਰਾਈਵਰ ਵੀਰ ਮੌਜੂਦ ਨੇ। ਕੀ ਨਾਮ ਤੁਹਾਡਾ ਬਾਈ ਜੀ?
ਗੁਰਵਿੰਦਰ ਸਿੰਘ।
ਇਹ ਕਾਤੋਂ ਉਰੇ ਮੰਡੀ 'ਚ ਕਿੰਨੇ ਸਮੇਂ ਤੋਂ ਆਉਂਦੇ ਪਏ ਹੋ?
ਉੱਥੇ ਹੋ ਗਏ ਜੀ ਦਸ ਸਾਲ ਦੇ ਨੇੜੇ।
ਦਸ ਸਾਲ। ਤੇ ਹਾਲਾਤ ਦੇਖ ਰਹੇ ਹੋ ਮੰਡੀ ਦੇ ਵਿੱਚ, ਸਫਾਈ ਦੀ ਵਿਵਸਥਾ ਕਿੰਨੀ ਦਰੁਸਤ ਹੈ, ਕਿਹੋ ਜਿਹੇ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬੁਰਾ ਹਾਲ ਹੈ ਜੀ ਸਬਜ਼ੀ ਮੰਡੀ ਦਾ, ਸਫਾਈ ਹੈ ਨਹੀਂ ਇੱਥੇ, ਸਫਾਈ ਹੋਣੀ ਜ਼ਰੂਰੀ ਹੈ।
ਤੇ ਤੁਸੀਂ ਉਰੇ ਆਉਂਦੇ ਹੋ, ਕਿੰਨਾ ਚਿਰ ਰੁਕਦੇ ਹੋ? ਇੱਕ ਦਿਨ ਰੁਕਦੇ ਹੋ, ਦੋ ਦਿਨ ਰੁਕਦੇ ਹੋ, ਕਿੰਨਾ ਚਿਰ ਰੁਕਣਾ ਪੈਂਦਾ ਉਰੇ ਤੁਹਾਨੂੰ?
ਦੋ ਦਿਨ ਵੀ ਲੱਗ ਜਾਂਦੇ ਕਈ ਵਾਰ, ਤਿੰਨ ਦਿਨ ਵੀ।
ਤੇ ਗੱਡੀ ਗੁੱਡੀ ਕਿੱਥੇ ਉਰੇ ਉਰੇ ਲਾਉਂਦੇ ਹੋ ਮੰਡੀ 'ਚ?
ਹਾਂ, ਗੱਡੀ ਇੱਥੇ ਹੀ ਲਾਉਣੀ ਜੀ।
ਤੇ ਰੋਟੀ ਪਾਣੀ ਖਾਣ ਲਈ ਜਦੋਂ ਖਾਂਦੇ ਹੋ ਜਾਂ ਸੌਂਦੇ ਹੋ ਤਾਂ ਕਿੱਦਾਂ ਸੌਂਦੇ, ਕਿੱਦਾਂ ਰਹਿੰਦੇ, ਕਿੱਦਾਂ ਹੋਰ ਫਿਰ?
ਬਹੁਤ ਪਰੇਸ਼ਾਨੀ ਆਉਂਦੀ ਜੀ, ਹੈ ਨਹੀਂ ਸਫਾਈ ਸਫੂਈ ਦੀ ਦਿੱਕਤ ਬਹੁਤ ਹੈ ਇੱਥੇ।
ਅੱਛਾ, ਮੰਗ ਕੀ ਮੰਗ ਕਰਦੇ ਹੋ ਸਰਕਾਰ ਨੂੰ, ਕੀ ਮੰਗ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਇਹੀ ਕਹਿੰਦੇ ਜੀ ਸਫਾਈ ਹੋਵੇ, ਮੰਡੀ ਦਾ ਸੁਧਾਰ ਹੋਵੇ ਜੇ। ਹਾਂਜੀ।
ਠੀਕ। ਸੋ ਦੇਖ ਸਕਦੇ ਹੋ ਕਿਉਂਕਿ ਡਰਾਈਵਰ ਵੀ ਮੌਜੂਦ ਨੇ ਉਰੇ, ਗੱਲਬਾਤ ਉਹਨਾਂ ਨਾਲ ਕੀਤੀ ਹੈ। ਹੋਰ ਵੀ ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਖਾਮੀਆਂ ਦੀ, ਜੇ ਗੱਲ ਕਰੀਏ, ਸਿਰਫ ਪ੍ਰਾਈਮ ਦੇ ਉੱਤੇ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਸਫਾਈ ਦੇਣ ਲਈ ਵੱਖ-ਵੱਖ ਲੋਕਾਂ ਵੱਲੋਂ ਜਿਹੜੀ ਆਪਣੀ ਵੀਡੀਓ ਪਾ ਪਾ ਕੇ ਆਪਣੀ ਸੋਸ਼ਲ ਸਾਈਟਾਂ ਉੱਤੇ ਕਿਹਾ ਜਾਂਦਾ ਹੈ ਕਿ ਮੰਡੀ 'ਚ ਇਹ ਹਾਲਾਤ ਸਹੀ ਨੇ, ਇਹ ਹਾਲਾਤ ਸਹੀ ਨੇ, ਪਰ ਤੁਸੀਂ ਮੂੰਹੋਂ ਬੋਲਦੀਆਂ ਤਸਵੀਰਾਂ ਦੇਖਣਾ ਜਿਹੜੀਆਂ ਦੇਖ ਸਕਦੇ ਹੋ। ਹਾਲਾਂਕਿ ਅੱਜ ਜਿਹੜਾ ਆ ਸਿਰਫ ਸਫਾਈ ਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ ਜਾਊਗਾ, ਬਾਕੀ ਜਿਹੜਾ ਆ ਹੋਰ ਸਮੇਂ ਤੋਂ ਸਮੇਂ ਜਿਹੜੀ ਹੈ ਤੁਹਾਨੂੰ ਅਪਡੇਟ ਦਿਖਾ ਦਿੱਤੀ ਜਾਊਗੀ। ਮੈਂ ਫੇਰ ਗੁਜ਼ਾਰਿਸ਼ ਕਰੂੰਗਾ, ਕੈਮਰਾਮੈਨ ਦਿਖਾਣਗੇ ਕਿ ਜੇ ਆ ਰਿਹਾ ਹੋਵੇ ਕਿ ਸਾਹਮਣੇ ਵੀ ਇੱਕ ਢੇਰ ਬਣਿਆ ਪਿਆ। ਜਿੱਧਰ ਮਰਜ਼ੀ ਤੁਸੀਂ ਆ ਕੇ ਸਬਜ਼ੀ ਮੰਡੀ ਲੁਧਿਆਣਾ ਦੇ ਵਿੱਚ ਆ ਕੇ ਜਿੱਧਰਲੇ ਮਰਜ਼ੀ ਪਾਸੇ ਤੁਸੀਂ ਨਿਗਾਹ ਮਾਰ ਲਓ ਆਪਣੀ, ਜਿੱਧਰਲੇ ਮਰਜ਼ੀ ਪਾਸੇ ਘੁੰਮ ਲਵੋ, ਤੁਹਾਨੂੰ ਹਰੇਕ ਪਾਸੇ ਜਿਹੜੇ ਆ ਕੋਈ ਨਾ ਕੋਈ ਖਾਮੀਆਂ ਦਿਖ ਜਾਣਗੀਆਂ, ਕੂੜੇ ਦੇ ਢੇਰ ਦਿਖ ਜਾਣਗੇ। ਪਰ ਹਾਲਾਤ ਐਸੇ ਬਣੇ ਹੋਏ ਨੇ ਕਿ ਨਾ ਤਾਂ ਮੰਡੀ ਬੋਰਡ ਦੇ ਅਫਸਰਾਂ ਨੂੰ ਕੋਈ ਇਹੋ ਜਿਹੀ ਜਿਹੜੇ ਹਾਲਾਤ ਦਿਖਣਗੇ ਔਰ ਨਾ ਹੀ ਠੇਕੇਦਾਰ ਨੂੰ ਜਿਹੜਾ ਆ ਹਾਲਾਤ ਦਿਖਣਗੇ। ਹਾਲਾਂਕਿ ਠੇਕੇਦਾਰੀ ਪ੍ਰਥਾ ਤੋਂ ਦੁਖੀ ਹੋਏ ਕਈ ਵਪਾਰੀਆਂ ਵੱਲੋਂ ਜਿਹੜਾ ਆ ਕਿਹਾ ਜਾ ਰਿਹਾ, ਕਿਉਂਕਿ ਕੈਮਰੇ ਸਾਹਮਣੇ ਨਹੀਂ ਜਿਹੜੇ ਨੇ ਦੁਕਾਨਦਾਰ ਆਉਂਦੇ, ਕਿਉਂਕਿ ਉਹਨਾਂ ਨੂੰ ਡਰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਕੋਈ ਅਣਹੋਣੀ ਨਾ ਹੋ ਜਾਵੇ, ਕਿਉਂਕਿ ਠੇਕੇਦਾਰੀ ਜੇ ਗੱਲ ਕਰ ਲਈਏ ਤਾਂ ਕਿਸ ਤਰੀਕੇ ਨਾਲ ਡਰਾਇਆ ਧਮਕਾਇਆ ਹੁੰਦਾ ਹੈ ਕਿ ਕੈਮਰੇ ਅੱਗੇ ਤਾਂ ਲੋਕ ਬੋਲ ਦਿੰਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਉਹਦਾ ਹਰਜਾਨਾ ਵੀ ਭੁਗਤਣਾ ਪੈਂਦਾ, ਕਿਉਂਕਿ ਲੋਕਾਂ ਨੂੰ ਆਪ ਕਿਹਾ ਜਾਂਦਾ ਲੋਕਾਂ ਵੱਲੋਂ ਕਿ ਭਾਜੀ ਅਸੀਂ ਕੈਮਰੇ ਅੱਗੇ ਆ ਕੇ ਨਹੀਂ ਬੋਲ ਸਕਦੇ, ਕਿਉਂਕਿ ਬਾਅਦ ਦੇ ਵਿੱਚੋਂ ਹੋ ਸਕਦਾ ਸਾਡੀ ਦੁਕਾਨ ਜਿਹੜੀ ਹੈ ਚੁਕਾ ਦਿੱਤੀ ਜਾਵੇ ਜਾਂ ਉਹਨਾਂ ਦਾ ਕੋਈ ਨੁਕਸਾਨ ਵੀ ਹੋ ਸਕਦਾ ਆ। ਪਰ ਮੰਡੀ ਬੋਰਡ ਦੇ ਦਫ਼ਤਰ ਕੁਝ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਹੈ, ਨਾ ਤਾਂ ਉਹਨਾਂ ਨੂੰ ਇਹ ਹਾਲਾਤ ਦਿਖਦੇ ਨੇ ਔਰ ਨਾ ਹੀ ਕੋਈ ਜਿਹੜਾ ਆ ਕਹਿ ਲਈਏ ਕਿ ਉਹਨਾਂ ਵੱਲੋਂ ਸਫਾਈ ਦੇ ਪ੍ਰਤੀ ਠੇਕੇਦਾਰ ਨੂੰ ਕੋਈ ਕਦਮ ਚੱਕੇ ਜਾਂਦੇ ਨੇ। ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋਏ ਨੇ। ਕਿਸ ਤਰੀਕੇ ਨਾਲ ਲੋਕ ਜਿਹੜੇ ਵਪਾਰ ਕਰਦੇ ਹੋਣਗੇ ਜਾਂ ਜਿਹੜੇ ਬਾਹਰੋਂ ਬੰਦੇ ਆਉਂਦੇ ਨੇ, ਕੀ ਹੋਣਗੇ? ਛਪੰਜਾ ਲੱਖ ਤੋਂ ਵੱਧ ਦਾ ਜਿਹੜਾ ਆ ਠੇਕਾ ਸਬਜ਼ੀ ਮੰਡੀ ਲੁਧਿਆਣਾ ਔਰ ਮੱਛੀ ਮੰਡੀ ਦਾ ਦਿੱਤਾ ਜਾਂਦਾ ਆ, ਪਰ ਸਫਾਈ ਜਿਹੜੀ ਹੈ ਤੁਸੀਂ ਕਿੰਨੀ ਕੁ ਜਿਹੜੀ ਹੈ ਦਰੁਸਤੀ ਨਾਲ ਹੋ ਰਹੀ ਹੈ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਹੈ ਠੇਕੇਦਾਰ ਵੱਲੋਂ ਸਫਾਈ ਕਰਾਈ ਜਾ ਰਹੀ ਹੈ। ਮੰਡੀ ਦੇ ਵਿੱਚ ਬੋਰੀਆਂ 'ਚ ਕੂੜਾ ਪਾ ਕੇ ਰੱਖਿਆ ਹੋਇਆ ਵਾ। ਤਸਵੀਰਾਂ ਜਿਹੜੀਆਂ ਨੇ ਮੂੰਹੋਂ ਬੋਲਦੀਆਂ ਤਸਵੀਰਾਂ ਨੇ ਵੀ ਕਿਸ ਕਦਰ ਜਿਹੜਾ ਆ ਮੰਡੀ ਦੇ ਵਿੱਚ ਠੇਕੇਦਾਰਾਂ ਵੱਲੋਂ ਠੇਕਾ ਲੈਣ ਤੋਂ ਬਾਅਦ ਕੰਮ ਕੀਤਾ ਜਾਂਦਾ ਆ, ਪਰ ਮੰਡੀ ਬੋਰਡ ਦੇ ਅਫਸਰ ਕਹਿ ਲਈਏ ਤਾਂ ਸੁੱਤੇ ਦੇ ਸੁੱਤੇ ਪਏ ਨੇ। ਨਾ ਤਾਂ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਔਰ ਨਾ ਹੀ ਕੋਈ ਜਿਹੜਾ ਆ ਕਹਿ ਲਈਏ ਤਾਂ ਕੋਈ ਜਿਹੜਾ ਠੇਕੇਦਾਰ ਤੋਂ ਕੋਈ ਜਵਾਬ ਮੰਗਿਆ ਜਾਂਦਾ ਆ। ਸੋ ਇਸ ਸੰਬੰਧੀ ਠੇਕੇਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਆ ਕੁਝ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਜੇ ਉਹ ਬੋਲਣ ਨੂੰ ਤਿਆਰ ਹੋਣਗੇ ਕਿ ਨਹੀਂ ਇਹ ਤਾਂ ਹੁਣ ਜਾ ਕੇ ਦੇਖਦੇ ਹਾਂ, ਕਿਉਂਕਿ ਬੀਤੇ ਦਿਨ ਸਮੇਂ ਵੀ ਜਦੋਂ ਅਸੀਂ ਖਬਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਖਬਰ ਕੀਤੀ ਸੀਗੀ, ਤਾਂ ਉਦੋਂ ਵੀ ਦੁਕਾਨਦਾਰ ਜਿਹੜਾ ਆ ਸ਼ਰੇਆਮ ਆ ਕੇ ਸਾਹਮਣੇ ਆ ਕੇ ਬੋਲਣ ਤੋਂ ਕਤਰਾਉਂਦੇ ਸੀ, ਕਿਉਂਕਿ ਉਹਨਾਂ ਨੂੰ ਡਰ ਸੀਗਾ ਕਿਤੇ ਨਾ ਕਿਤੇ ਵੀ ਉਹਨਾਂ ਦੇ ਨਾਲ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਹੈ ਜਾਂ ਉਹਨਾਂ ਦੀਆਂ ਦੁਕਾਨਾਂ ਮੰਡੀ ਵਿੱਚੋਂ ਚੁਕਾਈਆਂ ਜਾ ਸਕਦੀਆਂ ਨੇ।
ਕਿਉਂਕਿ ਦਬਦਬਾ ਇੰਨਾ ਕੁ ਜਿਹੜਾ ਆ, ਸਿੱਕਾ ਇੰਨਾ ਕੁ ਜਿਹੜਾ ਆ ਬਣਿਆ ਹੋਇਆ ਹੈ। ਪਰ ਉਸ ਤੋਂ ਬਾਅਦ ਗੱਲ ਕਰੀਏ, ਐਮ ਐਲ ਏ ਵੀ ਆਉਂਦੇ ਨੇ ਜਿਹੜੇ ਸਿੱਧੇ ਤੌਰ ਦੇ ਉੱਤੇ ਕਹਿੰਦੇ ਨੇ ਵੀ ਬਦਮਾਸ਼ੀ ਨਹੀਂ ਚੱਲਣ ਦੇਣੀ, ਗੁੰਡਾਗਰਦੀ ਨਹੀਂ ਚੱਲਣ ਦੇਣੀ, ਪਰ ਫਿਰ ਵੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਹੀ ਜੀਆਂ ਤਸਵੀਰਾਂ ਜਿਹੜੀਆਂ ਨੇ ਮੰਡੀ ਵਿੱਚ ਬਣੀਆਂ ਹੋਈਆਂ ਨੇ। ਸੋ ਦੇਖ ਸਕਦੇ ਹੋ ਪਿੱਛੇ ਉਰੇ ਵੀ ਤਸਵੀਰਾਂ ਜਿਹੜੀਆਂ ਨੇ ਕਿਸ ਤਰੀਕੇ ਨਾਲ ਢੇਰ ਲੱਗੇ ਹੋਏ ਨੇ ਕੂੜੇ ਦੇ ਔਰ ਮੱਖੀਆਂ ਜਿਹੜੀਆਂ ਨੇ ਭਿਣ ਭਿਣਾ ਰਹੀਆਂ ਨੇ। ਇੱਕ ਪਾਸੇ ਗੱਲ ਕਰੀਏ ਤਾਂ ਢਾਬੇ ਵੀ ਮੌਜੂਦ ਨੇ ਜਿੱਥੇ ਲੋਕ ਰੋਟੀ ਪਾਣੀ ਖਾਂਦੇ ਨੇ। ਔਰ ਕਿੰਨੀ ਕੁ ਸਫਾਈ ਦਾ ਜਿਹੜਾ ਪੱਧਰ ਹੈ, ਤੁਸੀਂ ਇਹਦੇ ਕਿੰਨੇ ਚਿਰ ਤੋਂ ਦੁਕਾਨ ਕਰਦੇ ਪਏ ਹੋ
ਹੋ ਗਏ ਸੱਤ ਅੱਠ ਸਾਲ ਜੀ,
ਤੇ ਸਫਾਈ ਕਿੰਨੀ ਕੁ ਜਿਹੜਾ ਦਰੁਸਤ ਹੋ ਰਹੀ ਹੈ ਸਫਾਈ ਦਾ ਦੇਖੋ ਤੇ ਕਿਸ ਤਰੀਕੇ ਨਾਲ ਤੁਸੀਂ ਕੰਮ ਕਰਦੇ ਹੋ, ਕਿ ਸਮੈਲ ਵਗੈਰਾ ਨਹੀਂ ਆਉਂਦੀ ਤੇ ਕੀ ਹਾਲਾਤ ਕੀ ਨੇ?
ਤੁਹਾਡੇ ਸਾਹਮਣੇ ਹੀ ਹੈ ਜੀ। ਸੌ ਰੁਪਏ ਸੌ ਰੁਪਏ ਦੀ ਧੂਪ ਲੱਗ ਜਾਂਦੀ ਹੈ ਜੀ, ਮੱਖੀ ਇੰਨੀ ਹੈ।
ਤੇ ਫਿਰ ਤੁਸੀਂ ਠੇਕੇਦਾਰ ਨਾਲ ਜਾਂ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਕਦੀ?
ਪ੍ਰਸ਼ਾਸਨ ਕਿਹੜਾ ਸੁਣਦਾ ਜੀ? ਕੋਈ ਨਹੀਂ ਸੁਣਦਾ। ਠੇਕੇਦਾਰ ਨੇ ਕੀ ਕਰਨਾ ਜੀ, ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ।
ਜਿਹੜੇ ਐਡੇ ਮਹਿੰਗੇ ਮਹਿੰਗੇ ਠੇਕੇ ਦਿੱਤੇ ਜਾ ਰਹੇ ਆ, ਫਿਰ ਵੀ ਸਫਾਈ ਦਾ ਠੇਕੇਦਾਰ ਕਿੰਨੀ ਕੁ ਵਾਰ ਦੇਖ ਚੁੱਕੇ ਸੀ ਉਰੇ?
ਉਹ ਬਸ ਦੇਖੋ ਜੀ, ਕਈ ਬਾਜ਼ਾਰ ਤਾਂ ਆਈਆਂ, ਕਈ ਗਏ ਤੇ ਕਈ ਆਏ ਜੀ, ਹਾਲ ਉਹੀ ਆ।
ਹਾਲਾਤ ਉਹੀ ਚੱਲਦੇ ਪਏ ਨੇ। ਸੋ ਸਿੱਧੇ ਤੌਰ ਦੇ ਉੱਤੇ ਦੁਕਾਨਦਾਰਾਂ ਦਾ ਵੀ ਇਹੀ ਕਹਿਣਾ ਹੈ ਕਿ ਸਫਾਈ ਵੱਲੋਂ ਜਿਹੜੀ ਹੈ ਜ਼ੀਰੋ ਜਿਹੜੀ ਹੈ ਕਾਰਵਾਈ ਹੋ ਰਹੀ, ਕਿਉਂਕਿ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਢੇਰ ਲੱਗੇ ਹੋਏ ਨੇ। ਹੋਰ ਵੀ ਉਰੇ ਢਾਬੇ ਵਾਲੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਦੁਕਾਨ ਤੁਹਾਡੀ ਹੈ ਜੀ, ਕੰਮ ਕਰਦੇ ਹੋ ਤੁਸੀਂ, ਕੋਲ ਹੀ ਤੁਹਾਡਾ ਢਾਬਾ ਆ, ਪਿੱਛੇ ਢੇਰ ਪਿਆ ਹੋਇਆ ਕੂੜੇ ਦਾ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਕਰਦੇ ਹੋ ਕੰਮ ਇਸ ਤਰੀਕੇ ਨਾਲ?
ਨਹੀਂ ਭਾਈ, ਅਸੀਂ ਕੰਮ ਕਰਦੇ ਇੱਥੇ ਜੀ। ਭਾਈ ਆਪਾਂ ਕੀ ਕਹਿ ਸਕਦੇ, ਸਾਡੇ ਮਾਲਕ ਹੈ ਨਹੀਂ, ਆਪਾਂ ਕੁਝ ਕਹਿ ਨਹੀਂ ਸਕਦੇ ਜੀ।
ਨਹੀਂ ਵੈਸੇ ਵੀ ਜਿਹੜੇ ਮੱਖੀਆਂ ਵਗੈਰਾ ਆਉਂਦੀਆਂ ਹੋਣਗੀਆਂ ਤੇ ਕਿੱਦਾਂ
ਆਉਂਦੀ ਜੀ, ਆਉਂਦੀ ਮੱਖੀਆਂ ਜੀ।
ਤੇ ਕਿੱਦਾਂ ਤੁਸੀਂ ਇੰਤਜ਼ਾਮ ਕਿੱਦਾਂ ਕਰਕੇ ਰੱਖਦੇ ਹੋ?
ਇਹ ਧੂਪ ਲਾਈਦਾ ਭਾਜੀ, ਬਸ ਧੂਪ ਹੀ ਲਾਈ।
ਮੈਂ ਧੂਪ ਬੱਤੀ ਜਲਾ ਕੇ ਧੂਪ ਜਲਾ ਦੇ, ਆਹ ਦੇਖੋ
ਧੂਪ ਲਾ ਲਾ ਕੇ ਕੰਮ ਕਰਦੇ ਹੋ, ਫਿਰ ਤੋਂ ਚੰਗਾ ਤਾਂ ਫਾਇਦਾ ਕੀ ਉਰੇ ਕਰਨ ਦਾ, ਫਿਰ ਬਾਹਰ ਕਿਤੇ ਕਰ ਲਓ ਜੇ ਧੂਪ ਹੀ ਲਾ ਕਰਨੀ ਹੈ ਜੀ।
ਥੋੜ੍ਹਾ ਫਰਨੈਲ ਵੀ ਲਾ ਦਈਦਾ ਜੀ।
ਅੱਛਾ, ਮਜਬੂਰੀ ਆ ਮਤਲਬ ਕਿ ਠੇਕੇਦਾਰ ਨੇ ਕਿਸੇ ਨਾਲ ਗੱਲ ਕੀਤੀ ਕੋਈ ਠੇਕੇਦਾਰ ਆਇਆ ਤੁਹਾਡੇ ਤੋਂ ਉਰੇ?
ਨਹੀਂ ਭਾਈ, ਆਪਾਂ ਕੋਈ ਇਹਦੇ ਵਿੱਚ ਨਹੀਂ ਪਤਾ ਸਾਨੂੰ।
ਸਫਾਈ ਤੁਸੀਂ ਤੁਸੀਂ ਕੰਮ ਕਿੰਨੇ ਚਿਰ ਤੋਂ ਕਰ ਰਹੇ ਹੋ ਉਰੇ?
ਕੰਮ ਭਾਜੀ ਜਦੋਂ ਮੰਡੀ ਆਇਆ ਆਪਾਂ ਉਦੋਂ ਦੀ ਰੇਹੜੀ ਲਾਏ।
ਜਦੋਂ ਤੋਂ ਮੰਡੀ ਉਰੇ ਲੱਗੀ ਉੱਥੇ ਉਰੇ ਆ। ਤੇ ਕਿੰਨੀ ਕੁ ਵਾਰ ਸਫਾਈ ਦੇ ਠੇਕੇਦਾਰ ਨੂੰ ਹੁਣ ਦੇਖਿਆ ਤੂੰ ਉਰੇ ਸਫਾਈ ਕਰਦੇ ਨੂੰ?
ਬਾਕੀ ਝਾੜੂ ਮਾਰਦੇ ਭਾਜੀ, ਇੱਧਰ ਪੱਕੀ ਜਗ੍ਹਾ ਤੇ ਮਾਰ ਕੇ ਜਾਂਦੇ ਆ।
ਨਹੀਂ, ਜਿਹੜਾ ਢੇਰ ਪਿਆ ਪਿੱਛੇ ਕੂੜੇ ਦਾ, ਕਿੰਨੀ ਵਾਰ ਦੇਖਿਆ ਚੱਕਦੇ ਨੂੰ ਉਹਨੂੰ?
ਡੇਢ ਦਾ ਆਪਾਂ ਚੱਕਦੇ ਨਹੀਂ ਦੇਖੇ ਭਾਜੀ, ਬਾਕੀ ਤੁਹਾਡੇ ਸਾਹਮਣੇ ਹੀ ਪਏ ਹੋਏ ਆ।
ਮਤਲਬ ਮਜਬੂਰੀ ਆ ਹੁਣ ਕੰਮ ਕਰਨ ਦੀ।
ਕੀ ਕਰੀਏ, ਕੰਮ ਤਾਂ ਕਰਨਾ ਹੀ ਪੈਣਾ ਭਾਜੀ।
ਕੋਈ ਅਫਸਰ ਆਇਆ ਮੰਡੀ ਦਾ ਕਦੀ ਜਾਇਜ਼ਾ ਲੈ ਕੇ ਗਿਆ, ਦੇਖ ਕੇ ਗਿਆ ਕਦੀ ਕੋਈ ਹਾਲਾਤ ਕਿੱਦਾਂ ਦੇ?
ਅਫਸਰ ਅਫਸਰ ਦੇਖ ਗਿਆ ਹੋਣਾ ਭਾਜੀ, ਜਾਂ ਫਿਰ ਆਏ ਅਸੀਂ ਨਹੀਂ ਦੇਖੇ ਹੋਣੇ।
ਅੱਛਾ, ਸੋ ਦੇਖ ਸਕਦੇ ਹੋ ਸਿੱਧੇ ਤੌਰ ਦੇ ਉੱਤੇ ਦੁਕਾਨਦਾਰਾਂ ਵੀ ਕਹਿਣਾ ਵੀ ਮਜਬੂਰੀ ਹੈ, ਰੋਟੀ ਖਾਣੀ ਹੈ, ਸੋ ਇਸ ਕਰਕੇ ਜਿਹੜਾ ਆ ਕੰਮ ਕਰਨਾ ਪੈਂਦਾ। ਹਾਲਾਂਕਿ ਬੜੇ ਪੁਰਾਣੇ ਬੈਠੇ ਹੋਏ ਨੇ, ਪਰ ਸਫਾਈ ਦੀ ਗੱਲ ਕਰੀਏ ਤਾਂ ਝਾੜੂ ਜਿਹੜਾ ਆ ਮਾੜਾ ਮੋਟਾ ਖਾਨਾ ਪੂਰਤੀ ਹੋ ਜਾਂਦੀ ਹੈ ਅੱਗੇ ਦੀ ਅੱਗੇ, ਪਰ ਸਫਾਈ ਕਿੰਨੀ ਕੁ ਜਿਹੜੀ ਹੈ ਦਰੁਸਤ ਤਰੀਕੇ ਨਾਲ ਹੋ ਰਹੀ ਹੈ ਤੁਸੀਂ ਆਪ ਦੇਖ ਸਕਦੇ ਹੋ। ਚਾਰੋਂ ਪਾਸੇ ਜਿੱਧਰ ਮਰਜ਼ੀ ਚੱਲ ਜਾਈਏ ਸਾਰੇ ਪਾਸੇ ਸਫਾਈ ਦਾ ਹੀ ਹਾਲ ਹੈਗਾ ਆ। ਕੂੜੇ ਜਿਹੜਾ ਢੇਰ ਲੱਗਿਆ ਹੋਇਆ ਵਾ। ਸਿੱਧੇ ਤੌਰ ਦੇ ਉੱਤੇ ਠੇਕੇਦਾਰਾਂ ਨੂੰ ਵੀ ਕੁਝ ਸ਼ਰਮ ਚਾਹੀਦੀ ਹੈ। ਠੇਕੇਦਾਰ ਸਾਹਿਬ, ਇਸ ਤਰੀਕੇ ਨਾਲ ਵੀ ਸਰਕਾਰੀ ਜਿਹੜੀ ਹੈ ਦੁਰਵਰਤੋਂ ਨਾ ਕਰੋ ਪੈਸੇ ਦੀ ਕਿ ਠੇਕਾ ਲੈ ਕੇ ਘਰੇ ਬਹਿ ਗਏ ਹੋ। ਸਫਾਈ ਸਿਰਫ ਨਾ ਮਾਤਰ ਸਿਰਫ ਖਾਨਾ ਪੂਰਤੀ ਵਾਸਤੇ ਜੇ ਕਹਿ ਲਈਏ, ਅੱਗੇ ਅੱਗੇ ਝਾੜੂ ਲਗਾਉਣਾ, ਕਿਉਂਕਿ ਝਾੜੂ ਦੇ ਨਾਲ ਨਹੀਂ, ਝਾੜੂ ਲਵਾ ਕੇ ਜਿਹੜਾ ਆ ਢੇਰ ਜਿਹੜੇ ਆ ਖੜੇ ਇਕੱਠੇ ਕਰਦੇ ਨੇ, ਕਿੰਨਾ ਕੁ ਜਾਇਜ਼ ਆ ਇਹ?
ਕਿਉਂਕਿ ਲਗਾਤਾਰ ਜਿਹੜੀ ਹੈ ਮੰਡੀ ਦੇ ਵਿੱਚੋਂ ਮੰਗ ਉੱਠਦੀ ਪਈ ਸੀ ਕਿ ਸਫਾਈ ਦੇ ਉੱਤੇ ਵੀਡੀਓ ਜਿਹੜੀ ਹੈ prime uday ਨੂੰ ਕਿਹਾ ਜਾ ਰਿਹਾ ਸੀ ਕਿ ਸਫਾਈ ਦੇ ਉੱਤੇ ਖਬਰ ਕਰੋ, ਸਫਾਈ ਦੇ ਉੱਤੇ ਖਬਰ ਕਰੋ, ਪਰ ਜਿਹੜੀ ਹੈ ਖਬਰ ਜਿਹੜੀ ਹੈ ਕਾਰਵਾਈ ਹੈ, ਜਿਹੜੀ ਕੰਮ ਆ ਉਹ ਜ਼ੀਰੋ ਮਾਤਰ ਜਿਹੜਾ ਹੋ ਰਿਹਾ ਆ। ਹੋਰ ਵੀ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਆ ਕਿਸ ਤਰੀਕੇ ਨਾਲ ਸਫਾਈ ਦੀ। ਤੁਸੀਂ ਦੇਖ ਸਕਦੇ ਹੋ ਕਿਤੇ ਕੂੜੇ ਦਾ ਢੇਰ ਲੱਗਿਆ ਮੰਡੀ ਦੇ ਵਿੱਚ, ਕਿਤੇ ਪਾਣੀ ਖੜਾ ਹੋਇਆ ਹੈ, ਕਿਤੇ ਇਸ ਤਰੀਕੇ ਨਾਲ ਚਿੱਕੜ ਹੋਇਆ ਪਿਆ ਆ। ਇਹ ਲੁਧਿਆਣਾ ਸਬਜ਼ੀ ਮੰਡੀ ਦੇ ਹਾਲਾਤ ਨੇ। ਸੋ ਫੇਰ ਮੇਰੇ ਦਿਮਾਗ ਦੇ ਵਿੱਚ ਉਹੀ ਗੱਲ ਆ ਰਹੀ ਹੈ, ਉਹੀ ਲਫ਼ਜ਼ ਆ ਰਿਹਾ ਬਾਰ-ਬਾਰ ਉੱਠ ਕੇ ਕਿ ਜਿਹੜੀ ਅੱਜ ਦੀ ਡੇਟ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਨਾਰਾ ਜਿਹੜਾ ਆ ਗੂੰਜਿਆ ਹੋਇਆ ਹੈ ਬਈ ਮੰਡੀ ਬਦਨਾਮ ਹੋਈ ਠੇਕੇਦਾਰ ਤੇਰੇ ਲੀਏ। ਕਿਤੇ ਨਾ ਕਿਤੇ ਮੰਡੀ ਬੋਰਡ ਦੇ ਅਫਸਰਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਵੱਲੋਂ ਜਿਹੜੀ ਹੈ ਜਾਇਜ਼ਾ ਲਿੱਤਾ ਜਾਵੇ ਹਾਲਾਤਾਂ ਦਾ, ਠੇਕੇਦਾਰਾਂ ਨੂੰ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦਿੱਤੀ ਜਾਵੇ, ਕਿਉਂਕਿ ਮੰਡੀ ਬੋਰਡ ਦੇ ਅਫਸਰ ਤਾਂ ਚੁੱਪ ਸਾਧੀ ਬੈਠੇ ਨੇ। ਇਸ ਮਾਮਲੇ ਦੇ ਵਿੱਚ ਮੰਡੀ ਬੋਰਡ ਦੇ ਅਫਸਰਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਆ ਔਰ ਕਿਉਂ ਹਜੇ ਤੱਕ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੀ ਪਿੱਛੇ ਖਬਰ ਨਸ਼ਰ ਕੀਤੀ ਗਈ ਸੀ ਉਹਦੇ ਬਾਰੇ ਕੀ ਇਹਨਾਂ ਦਾ ਕਹਿਣਾ ਹੈ ਔਰ ਕੀ ਠੇਕੇਦਾਰ ਤੋਂ ਜਵਾਬ ਮੰਗਿਆ ਗਿਆ। ਆਓ ਜਾਣਦੇ ਹਾਂ ਉਹਨਾਂ ਤੋਂ। ਸੋ ਮੰਡੀ ਬੋਰਡ ਦਫ਼ਤਰ ਬੈਠੇ ਆ, ਸੈਕਟਰੀ ਸਾਡੇ ਨਾਲ ਮੌਜੂਦ ਨੇ ਵਿਨੋਦ ਸ਼ਰਮਾ ਜੀ, ਗੱਲਬਾਤ ਕਰਦੇ ਇਹਨਾਂ ਨਾਲ। ਸ਼ਰਮਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਚੈਨਲ ਦੇ ਉੱਤੇ ਜੀ।
Thank you ਜੀ।
ਇੱਕ ਤਾਂ ਗੱਲ ਕਰੀਏ ਸਫਾਈ ਦੀ, ਜਿਵੇਂ ਠੇਕੇਦਾਰਾਂ ਵੱਲੋਂ ਲਗਾਤਾਰ ਮੰਡੀ ਬੋਰਡ ਵੱਲੋਂ ਠੇਕਾ ਦਿੱਤਾ ਜਾਂਦਾ ਜੀ, ਐਤਕੀ ਵੀ ਛਪੰਜਾ ਲੱਖ ਤੋਂ ਉੱਪਰ ਦਾ ਠੇਕਾ ਸਫਾਈ ਦਾ ਗਿਆ ਹੋਇਆ ਵਾ ਔਰ ਮੰਡੀ ਦੇ ਵਿੱਚ ਜੇ ਗੱਲ ਕਰੀਏ ਤਾਂ ਚਾਰੋਂ ਪਾਸੇ ਕੂੜੇ ਢੇਰ ਲੱਗੇ ਹੋਏ ਨੇ। ਸਿਰਫ ਦੁਕਾਨਦਾਰਾਂ ਦਾ ਕੁਝ ਕਹਿਣਾ ਹੈ ਔਰ ਅੰਦਰਲੀ ਰਿਪੋਰਟ ਜਿਹੜੀ ਜਿਹੜੀ ਕਿ ਕੈਮਰੇ ਅੱਗੇ ਆ ਕੇ ਨਹੀਂ ਗੱਲ ਕਰਦੇ ਵੀ ਅੱਗੇ ਅੱਗੇ ਝਾੜੂ ਤਾਂ ਲੱਗ ਜਾਂਦਾ ਪਰ ਪਿਛਲੇ ਪਾਸੇ ਢੇਰ ਉੱਧਰ ਉੱਧਰ ਬਣੇ ਪਏ ਰਹਿੰਦੇ ਨੇ। ਕੀ ਕਹਿਣਾ ਤੁਹਾਡਾ ਇਸ ਬਾਰੇ ਜੀ?
ਜਿਹੜਾ ਸਫਾਈ ਦਾ ਠੇਕਾ ਹੋਇਆ ਵਾ, ਜਿਹੜੀ ਠੇਕੇਦਾਰ ਵੱਲੋਂ ਜਿਹੜੀਆਂ ਰੋਜ਼ ਸਫਾਈ ਕੀਤੀ ਜਾਂਦੀ, ਉਹਦੀਆਂ ਫੋਟੋਆਂ ਸਾਨੂੰ ਭੇਜ ਦਿੱਤੀਆਂ ਜਾਂਦੀਆਂ। ਲੇਕਿਨ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹਾਂ ਡੰਪ ਡੰਪ ਤੁਹਾਡਾ ਕਹਿਣ ਦਾ ਮਤਲਬ ਕਿ ਕੂੜਾ ਇਕੱਠਾ ਕਰ ਜਿਹੜਾ ਇੱਕ ਜਗ੍ਹਾ 'ਤੇ ਇਕੱਠਾ ਕਰਤਾ ਜਾਂਦਾ, ਉਹਦੇ ਬਾਰੇ ਅਸੀਂ ਉਹਨੂੰ ਲੈਟਰ ਜਾਰੀ ਕਰ ਦਿੱਤਾ ਹੋਇਆ। ਜੇ ਉਹਦਾ ਉਹਨੇ ਕੂੜਾ ਨਹੀਂ ਚੱਕਿਆ ਤਾਂ ਉਹਨੂੰ ਫਾਈਨ ਕੀਤਾ ਜਾਵੇਗਾ।
ਕਿਉਂਕਿ ਪਿੱਛੇ ਵੀ ਗੱਲ ਕਰੀ ਤਾਂ ਪਿੱਛੇ ਵੀ ਜਿਹੜੀ ਸੀਗੇ ਠੇਕੇਦਾਰ ਉਹਨਾਂ ਵੱਲੋਂ ਵੀ ਇਹੀ ਹਾਲ ਪ੍ਰਦਰਸ਼ਨ ਕੀਤਾ ਜਾਂਦਾ ਸੀ ਔਰ ਐਤਕੀ ਵੀ ਹਜੇ ਕਿ ਜ਼ਿਆਦਾ ਸਮਾਂ ਨਹੀਂ ਹੋਇਆ ਠੇਕਾ ਹੋਏ ਨੂੰ, ਪਰ ਸ਼ਿਕਾਇਤਾਂ ਆਈ ਜਾਣੀ ਸ਼ੁਰੂ ਹੋ ਗਈਆਂ ਨੇ। ਕੀ ਲੱਗਦਾ ਤੁਹਾਨੂੰ ਵੀ ਠੇਕੇਦਾਰ ਅੱਗੇ ਜਾ ਕੇ ਵੀ ਜੇ ਹੁਣ ਇੱਦਾਂ ਦੀ ਅਣਗਹਿਲੀ ਕਰਦੇ ਨੇ ਤੇ ਅੱਗੇ ਵੀ ਇਹੀ ਤਰੀਕੇ ਨਾਲ ਚੱਲਦਾ ਰਿਹਾ ਫਿਰ ਕੀ ਹਾਲਾਤ ਹੋਣਗੇ ਜੀ? ਕਿਉਂਕਿ ਬਾਹਰੋਂ ਵੀ ਲੋਕੀ, ਪੰਜਾਬ ਦੀ ਕਾਫੀ ਵੱਡੀ ਮੰਡੀ ਜੇ ਕਹਿ ਲਈਏ ਤਾਂ ਲੋਕੀ ਬਾਹਰੋਂ ਵੀ ਉਰੇ ਸਮਾਨ ਵੇਚਣ ਵਾਸਤੇ ਆਉਂਦੇ ਨੇ ਜਾਂ ਲੋਕ ਦੂਰੋਂ ਦੂਰੋਂ ਉਰੇ ਖਰੀਦਣ ਵਾਸਤੇ ਆਉਂਦੇ ਨੇ। ਇਹੋ ਜਿਹੇ ਹਾਲਾਤ ਹੋਣੇ, ਇੰਨੀ ਬੋ ਆਉਣੀ, ਚਿੱਕੜ ਬਣਿਆ ਪਿਆ ਹੋਣਾ, ਕਿਤੇ ਕੂੜੇ ਢੇਰ ਬਣੇ ਪਏ ਨੇ, ਕਿਤੇ ਗੰਦ ਇੰਨਾ ਕੁ ਪਿਆ ਪਿਆ ਤੁਸੀਂ ਦੋ ਮਿੰਟ ਨਹੀਂ ਖੜ੍ਹੇ ਹੋ ਸਕਦੇ। ਇਹ ਮੀਡੀਆ ਨੂੰ ਵਿੱਚ ਆਉਂਦਾ ਵੀ ਠੇਕੇਦਾਰ ਨੂੰ ਜਾਂ ਹੋਰ ਅਫਸਰਾਂ ਨੂੰ ਕਹਿ ਲਈਏ ਕਿ ਪਤਾ ਨਹੀਂ ਲੱਗਦਾ ਜੀ ਇਸ ਚੀਜ਼ ਬਾਰੇ।
ਇਹ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਕੂੜੇ ਦੀ ਪ੍ਰੋਬਲਮ ਜਿਹੜੀ ਹੈਗੀ ਆ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਮੈਂ ਇਹਦੇ 'ਚ ਸਹਿਮਤ ਹਾਂ। ਮੈਂ ਖੁਦ ਵੀ ਵਿਜ਼ਿਟ ਕੀਤਾ ਗਿਆ ਸੀਗਾ। ਮੈਂ ਤੁਹਾਨੂੰ ਦੱਸਿਆ ਕਿ ਜਿੱਦਾਂ ਕਿ ਮੈਂ ਉਹਨੂੰ ਆਲਰੇਡੀ ਨੋਟਿਸ ਜਾਰੀ ਕਰ ਦਿੱਤਾ ਵਾ, ਉਹ ਉਹਨੇ ਐਸ਼ੋਰੈਂਸ ਕੀਤਾ ਵਾ ਕਿ ਅਸੀਂ ਇੱਕ ਦਿਨ ਦੇ ਵਿੱਚ ਜਾਂ ਦੋ ਦਿਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅਸੀਂ ਕੂੜਾ ਜਿਹੜਾ ਡੰਪ ਬਣਿਆ ਉਹ ਚੱਕ ਦਿੱਤਾ। ਜਿੱਥੇ ਤੱਕ ਰੋਜ਼ਾਨਾ ਸਫਾਈ ਆ, ਰੋਜ਼ਾਨਾ ਸਫਾਈ ਹੋ ਰਹੀ ਆ। ਉਹ ਮੈਨੂੰ ਉਹਦੀਆਂ ਵੀਡੀਓਜ਼ ਆਉਂਦੀਆਂ ਵਾ, ਮੇਰੇ ਮੰਡੀ ਸਫਾਈ ਵੀ ਦੱਸਦੇ ਨੇ।
ਔਰ ਇੱਕ ਹੋਰ ਗੱਲ ਕਰੀਏ, ਬੀਤੇ ਸਮੇਂ ਵਿੱਚ ਅਦਾਰਾ ਪ੍ਰਾਈਮ ਦੇ ਵੱਲੋਂ ਇੱਕ ਖਬਰ ਪ੍ਰਕਾਸ਼ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀਗੀ ਯੁੱਧ ਚਾਰਜ ਦੇ ਠੇਕੇ ਦੇ ਉੱਤੇ ਲੈ ਕੇ, ਜਿਹੜੀ ਸਿੱਧੇ ਤੌਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਠੇਕੇਦਾਰ ਵੱਲੋਂ ਜਿਹੜੀ ਆ ਮੋਟੇ ਪੈਸੇ ਜਿਹੜੇ ਵਸੂਲੇ ਜਾ ਰਹੇ ਸੀਗੇ, ਧੱਕੇ ਨਾਲ ਪਰਚੀਆਂ ਕੱਟੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਖਬਰ ਚੱਲਣ ਤੋਂ ਬਾਅਦ ਲਗਾਤਾਰ ਐਮ ਐਲ ਏ ਸੰਗੋਵਾਲ ਔਰ ਐਮ ਐਲ ਏ ਦਲਜੀਤ ਭੋਲਾ ਗਰੇਵਾਲ ਵੀ ਉਰੇ ਆਏ ਸੀਗੇ।
ਤੁਸੀਂ ਵੀ ਉੱਥੇ ਮੌਕੇ ਦੇ ਉੱਤੇ ਮੌਜੂਦ ਸੀਗੇ, ਖਬਰ ਚੱਲਣ ਤੋਂ ਬਾਅਦ ਜਿਹੜਾ ਐਕਸ਼ਨ ਮੋਡ ਨਜ਼ਰ ਆਏ ਸੀਗੇ ਔਰ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਕਿ ਨੋਟਿਸ ਜਾਰੀ ਕਰਾਂਗੇ। ਉਹ ਨੋਟਿਸ ਤੁਹਾਡੇ ਵੱਲੋਂ ਜਾਰੀ ਕੀਤਾ ਗਿਆ ਹੈ, ਉਹਦਾ ਕੀ ਜਵਾਬ ਆਇਆ ਤੇ ਕੀ ਹੁਣ ਉਹਦੇ ਤੇ ਅੱਗੇ ਕਾਰਵਾਈ ਹੋ ਰਹੀ ਹੈ ਜੀ?
ਜਿਹੜੀ ਯੂਜ਼ਰ ਚਾਰਜਸ ਬਾਰੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਸ਼ਿਕਾਇਤਾਂ ਸਾਨੂੰ ਆ ਰਹੀਆਂ ਸੀਗੀਆਂ ਵੱਖ-ਵੱਖ ਮੀਡੀਆ ਦੇ ਰਿਪੋਰਟਾਂ ਵਿੱਚ, ਲੇਕਿਨ ਇਹ ਹੈ ਕਿ ਕੋਈ ਲਿਖਤੀ ਸ਼ਿਕਾਇਤ ਸਾਨੂੰ ਨਹੀਂ ਸੀ ਆਈ, ਪਰ ਫਿਰ ਵੀ ਅਸੀਂ ਜਿਹੜੀਆਂ,
ਨਹੀਂ, ਤੁਸੀਂ ਉਹਦੇ ਤੇ ਇੱਕ, ਹੁਣ ਤੁਸੀਂ ਕਹਿ ਰਹੇ ਹੋ ਵੀ ਨਹੀਂ ਆਈ, ਪਰ ਤੁਸੀਂ ਇੱਕ ਆਪ ਕਿਹਾ ਸੀਗਾ ਵੀ ਮੈਂ ਉੱਤੇ ਦੌਰਾ ਵੀ ਕੀਤਾ ਹੈ, ਮੈਨੂੰ ਲਿਖਤੀ ਸ਼ਿਕਾਇਤਾਂ ਵੀ ਆਈਆਂ ਨੇ, ਔਰ ਉਸ ਟਾਈਮ ਜਦੋਂ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ ਤੇ ਬੰਦੇ ਵੀ ਕੁਝ ਉਰੇ ਆਏ ਸੀਗੇ ਵੀ ਪਾਰਕਿੰਗ ਦੇ ਲੈ ਕੇ ਸਾਨੂੰ ਜ਼ਬਰਦਸਤੀ ਰਾਤੀ ਸਾਡੇ ਨਾਲ ਕੁੱਟਮਾਰ ਹੋਈ ਹੈ। ਉਸ ਟਾਈਮ ਤੁਸੀਂ ਮੇਰੇ ਖਿਆਲ ਬਾਹਰ ਸੀਗੇ ਜਾਂ ਕਿਤੇ ਗਏ ਸੀ, ਜਦੋਂ ਆਪਣੀ ਫੋਨ ਤੇ ਗੱਲ ਹੋਈ ਸੀਗੀ ਜੀ।
ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਗੱਲ ਵਿੱਚ ਕੱਟ ਕੇ, ਜਿਹੜੀਆਂ ਹਾਲਾਂਕਿ ਲਿਖਤੀ ਸ਼ਿਕਾਇਤ ਨਹੀਂ ਸੀ, ਬਟ ਅਸੀਂ ਖੁਦ ਸ਼ਿਕਾਇਤਾਂ ਦਾ ਸੰਗਿਆਨ ਲਿਆ ਜਿਹੜੀ ਮੀਡੀਆ ਰਿਪੋਰਟਸ ਵਿੱਚ ਆਈਆਂ ਸੀਗੀਆਂ, ਅਸੀਂ ਉਹਦੇ ਆਧਾਰ 'ਤੇ ਉਹਨੂੰ ਨੋਟਿਸ ਜਾਰੀ ਕੀਤਾ ਸੀਗਾ। ਨੋਟਿਸ ਜਾਰੀ ਕਰਨ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਖੁਦ ਇੰਸਪੈਕਸ਼ਨ ਕੀਤੀ ਸੀ, ਜ਼ਿਲ੍ਹਾ ਮੰਡੀ ਅਫਸਰ ਜੀ ਨੇ ਵੀ ਉਹਦੀ ਇੰਸਪੈਕਸ਼ਨ ਕੀਤੀ ਸੀ। ਉਹਦੀ ਰਿਪੋਰਟ ਜਿਹੜੀ ਸੀਗੀ ਉਹ ਸਾਨੂੰ ਆ ਗਈ ਸੀ ਕਿ ਹਾਂ ਜਿਹੜੀਆਂ ਕਿ ਇਹ ਜਿਹੜੀ ਕਮੀਆਂ ਹੈਗੀਆਂ ਉਹ ਆ ਰਹੀਆਂ ਸੀ। ਉਸ ਸਿਲਸਿਲੇ ਦੇ ਵਿੱਚ ਅਸੀਂ ਪ੍ਰਬੰਧਕ ਮਾਰਕੀਟ ਕਮੇਟੀ ਜੀ ਨੂੰ ਸਾਰਾ ਪੁੱਟ ਅਪ ਕੀਤਾ ਗਿਆ ਸੀ। ਉਹਨਾਂ ਨੇ ਸੰਬੰਧਿਤ ਠੇਕੇਦਾਰ ਨੂੰ ਕਿਹਾ ਸੀ ਕਿ ਇਹਨਾਂ ਨੂੰ ਸੁਣਵਾਈ ਦਾ, ਨਿੱਜੀ ਸੁਣਵਾਈ ਦਾ ਮੌਕਾ, ਨਿੱਜੀ ਸੁਣਵਾਈ ਦਾ ਉਹਨਾਂ ਨੂੰ ਮੌਕਾ ਦੇ ਦਿੱਤਾ ਗਿਆ। ਉਹਨਾਂ ਨੂੰ ਬਾਅਦ ਵਿੱਚ ਅਸੀਂ ਉਹ ਲਿਖਤੀ ਜਵਾਬ ਮੰਗਿਆ ਕਿ ਤੁਹਾਡੀਆਂ ਆਹ ਤਰੁੱਟੀ ਪਾਈਆਂ ਗਈਆਂ, ਇਹਦਾ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਲਿਖਤੀ ਜਵਾਬ ਸਾਨੂੰ ਦਿੱਤਾ ਵਾ ਜਿਹੜੀ ਹੈਗੀਆਂ। ਹੁਣ ਸਿਰਫ ਇੱਕ ਦੋ ਦਿਨ ਦੇ ਵਿੱਚ ਜੋ ਵੀ ਉਹਦੇ ਵਿੱਚ ਕਾਰਵਾਈ ਹੈ ਉਹ ਹੋਣੀ ਚਾਹੀਦੀ। ਨੋਟਿਸ ਅਸੀਂ ਜਾਰੀ ਕਰਤੇ ਸੀ, ਦੋ ਵਾਰ ਨੋਟਿਸ ਜਾਰੀ ਕਰਤੇ ਸੀ ਉਹਨਾਂ ਨੂੰ।
ਦੋ ਨੋਟਿਸ ਜਾ ਚੁੱਕੇ ਨੇ ਠੇਕੇਦਾਰ ਨੂੰ, ਤੇ ਉਸ ਤੋਂ ਬਾਅਦ ਤੁਹਾਨੂੰ ਹੁਣ ਕੋਈ ਉਸ ਦਰਮਿਆਨ ਕੋਈ ਸ਼ਿਕਾਇਤ ਆਈ ਹੋਵੇ ਉਹਦੇ ਰਿਗਾਰਡਿੰਗ ਲੈ ਕੇ, ਪਾਰਕਿੰਗ ਦੇ ਠੀਕ ਗੱਲ ਕਰੀਏ ਰੇਟਾਂ ਲਈ ਲੈ ਕੇ ਜਾਂ ਜਿਹੜੀ ਇੱਧਰ ਦੁਕਾਨ ਲੱਗਦੀਆਂ ਨੇ ਉਹਨਾਂ ਤੋਂ ਰੇਟ ਨੂੰ ਲੈ ਕੇ ਕੋਈ ਉਸ ਤੋਂ ਬਾਅਦ ਸ਼ਿਕਾਇਤ ਆਈ ਹੋਵੇ ਤੁਹਾਡੇ ਕੋਲ?
ਜੀ ਜੀ ਬਿਲਕੁਲ। ਮੈਂ ਦੱਸਿਆ ਕਿ ਹੁਣ ਕੋਈ ਸ਼ਿਕਾਇਤ ਨਹੀਂ ਆਈ, ਪਰ ਅਸੀਂ ਸਾਡਾ ਇੱਕ ਦੋ ਦਿਨ ਦੇ ਵਿੱਚ ਜਿਹੜੀ ਕਾਰਵਾਈ ਹੈਗੀ, ਜੋ ਵੀ ਰਿਪੋਰਟ ਹੈਗੀ, ਅਸੀਂ ਮਾਨਯੋਗ ਪ੍ਰਬੰਧਕ ਜੀ ਨੂੰ ਪੁੱਟ ਅਪ ਕਰ ਰਹੇ ਹਾਂ। ਉਹਨਾਂ ਨੇ ਕੱਲ੍ਹ ਵੀ ਹੀਅਰਿੰਗ ਕੀਤੀ ਸੀ, ਕੱਲ੍ਹ ਵੀ ਜਵਾਬ ਉਹਨਾਂ ਦਾ ਲਿਖਤੀ ਠੇਕੇਦਾਰ ਨੂੰ ਬੁਲਾਇਆ ਸੀ, ਖੁਦ ਉਹਨਾਂ ਦੇ ਦਫ਼ਤਰ ਵਿੱਚ ਉਹ ਹਾਜ਼ਰ ਹੋਏ ਸੀਗੇ ਗਿਆਰਾਂ ਵਜੇ, ਅਤੇ ਉਹਦੇ ਵਿੱਚ ਜੋ ਵੀ ਹੋ ਗਈ ਰਿਪੋਰਟ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਸਾਰੀ ਸਪਸ਼ਟ ਕਰਤੀ ਜਾਊਗੀ।
ਕੀ ਲੱਗਦਾ ਸਰ, ਕੀ ਕਾਰਵਾਈ ਵੈਸੇ ਹੋ ਕੀ ਸਕਦੀ ਹੈ? ਸਜ਼ਾ ਕੋਈ ਇਹਦੇ ਜੁਰਮਾਨਾ ਹੁੰਦਾ ਜਾਂ ਜਾਂ ਠੇਕਾ ਕੈਂਸਲ ਕੀਤਾ ਜਾਂਦਾ ਜਾਂ ਕੀ ਕਾਰਵਾਈ ਹੁੰਦੀ ਕੀ ਹੈ? ਮਤਲਬ ਜੋ ਮੰਡੀ ਬੋਰਡ ਦੇ ਰੂਲ ਰੈਗੂਲੇਸ਼ਨ ਦੇ ਨਾਲ ਗੱਲ ਸਮਝੀਏ, ਪੁੱਛੀਏ ਤਾਂ ਕੀ ਹੋ ਸਕਦਾ ਜੇ ਵੀ ਠੇਕਾ ਕੈਂਸਲ ਹੋ ਸਕਦਾ ਉਹਦਾ, ਜਾਂ ਉਹਨੂੰ ਜੁਰਮਾਨਾ ਪਏਗਾ, ਜਾਂ ਉਹਨੂੰ ਵਾਰਨਿੰਗ ਦੇ ਕੇ ਛੱਡਿਆ ਜਾਏਗਾ? ਕਿਉਂਕਿ ਪਿੱਛੇ ਵੀ ਲਗਾਤਾਰ ਜਿਹੜੇ ਠੇਕੇ ਗੱਲ ਕਰ ਲਈ ਤਾਂ ਵਾਰਨਿੰਗ ਦੇ ਕੇ ਛੱਡੇ ਜਾਂਦੇ ਸੀਗੇ।
ਜਿਹੜੀ ਡੀ ਐਨ ਏ ਟੀ ਦੀ ਯਾਨੀ ਕਿ ਟੈਂਡਰ ਦੀਆਂ ਅਤੇ ਜਿਹੜੀ ਸਾਡਾ ਜਿਹੜਾ ਐਗਰੀਮੈਂਟ ਹੋਇਆ ਵਾ ਠੇਕੇਦਾਰ ਦੇ, ਉਹਦੀ ਜਿਹੜਾ ਵੀ ਉਹਦੇ 'ਚ ਜਿਹੜੀ ਤਰੁੱਟੀਆਂ ਪਾਈਆਂ ਗਈਆਂ ਉਹਦੇ ਕਾਰਵਾਈ ਅਧੀਨ ਹੈ। ਤੁਹਾਨੂੰ ਦੱਸਿਆ ਕਿ ਇੱਕ ਦੋ ਦਿਨ ਦੇ ਵਿੱਚ ਜੋ ਵੀ ਉਹਦਾ ਫੈਸਲਾ ਹੋਇਆ ਤੁਹਾਨੂੰ ਸਪਸ਼ਟ ਉਹ ਦੱਸ ਦਿੱਤਾ ਜਾਵੇਗਾ।
ਹਾਂ, ਇੱਕ ਮੈਂ ਗੱਲ ਉਰੇ ਕਹਿਣਾ ਚਾਹੂੰਗਾ ਕਿ ਬੀਤੇ ਸਮੇਂ ਜਿਹੜੇ ਸੈਕਟਰੀ ਹੁੰਦੇ ਸੀ, ਪਿਛਲੇ ਵਾਰੀ ਜਦੋਂ ਠੇਕੇਦਾਰ ਸੀਗਾ ਜਦੋਂ ਉਦੋਂ, ਤੇ ਉਦੋਂ ਇੱਕ ਸੈਕਟਰੀ ਸੇ ਸੀਗੇ ਉਰੇ, ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਸੀ, ਉਹਨਾਂ ਦੀ ਬਦਲੀ ਨਾਲ ਦੀ ਨਾਲ ਕਰ ਦਿੱਤੀ ਗਈ ਸੀਗੀ। ਤੁਹਾਨੂੰ ਵੀ ਕਿਤੇ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਵੀ ਜੇ ਕਾਰਵਾਈ ਕਰੋਗੇ ਕੋਈ ਐਸੀ ਕਰੋਗੇ ਤਾਂ ਬਦਲੀ ਦਾ ਜਾਂ ਕਿਸੇ ਹੋਰ ਚੀਜ਼ ਦਾ ਡਰ ਹੋਵੇ ਜੀ?
ਵੀ ਸਾਡਾ ਇਸ ਤਰ੍ਹਾਂ ਦਾ ਕੋਈ ਕੋਈ ਵੀ ਬਦਲੀਆਂ ਬਦਲੀਆਂ ਸਾਡਾ ਇਹਦਾ ਕੋਈ, ਸਾਡਾ ਤਾਂ ਮੈਰਿਟ ਦੇ ਆਧਾਰ 'ਤੇ ਉੱਪਰੋਂ ਹੈੱਡ ਆਫਿਸ ਤੋਂ ਸਾਰਾ ਹੁੰਦਾ ਵਾ।
ਮਤਲਬ ਕੋਈ ਡਰ ਜਾਂ ਕੋਈ ਉਹ ਨਹੀਂਗਾ, ਕੋਈ ਦਬਾਅ ਨਹੀਂਗਾ ਤੁਹਾਡੇ ਉੱਤੇ?
ਅਰੇ ਬਿਲਕੁਲ ਨਹੀਂ, ਬਿਲਕੁਲ ਨਹੀਂ, ਇੱਕ ਪਰਸੈਂਟ ਵੀ ਨਹੀਂ।
ਸੋ ਇਹ ਸਨ ਸਾਡੇ ਨਾਲ ਸੈਕਟਰੀ ਵਿਨੋਦ ਸ਼ਰਮਾ ਜੀ, ਜਿਹਨਾਂ ਸ- ਅ, ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਆ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਾਰਵਾਈ ਉੱਪਰ ਅਮਲ ਦੇ ਵਿੱਚ ਆਏਗੀ, ਜੇ ਠੇਕੇਦਾਰ ਵੱਲੋਂ ਸੰਤੁਸ਼ਟੀਜਨਕ ਜਵਾਬ ਨਾ ਦਿੱਤਾ ਗਿਆ ਜਾਂ ਅ, ਮੰਡੀ ਬੋਰਡ ਦੀ ਨਿਯਮਾਂ ਦੇ ਸ- ਅ, ਅਨੁਸਾਰ ਜੇ ਕੰਮ ਨਾ ਕੀਤਾ ਗਿਆ ਤਾਂ ਹੋ ਸਕਦਾ ਹੈ ਟ- ਠੇਕਾ ਵੀ ਕੈਂਸਲ ਹੋ ਸਕਦਾ ਜਾਂ ਅ, ਉਦੋਂ ਕੋਈ ਜੁਰਮਾਨਾ ਵੀ ਲਾਇਆ ਜਾ ਸਕਦਾ। ਹਾਲੇ ਤੱਕ ਉਹਦੇ ਵਾਸਤੇ ਕੋਈ ਕਲੀਅਰ ਜਵਾਬ ਨਹੀਂ ਦਿੱਤਾ ਗਿਆ, ਪਰ ਇਹ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨ ਸਮੇਂ ਦੇ ਵਿੱਚ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ। ਸੋ ਸਬਜ਼ੀ ਮੰਡੀ ludhiana ਤੋਂ ਬਾਅਦ ਮੱਛੀ ਮੰਡੀ ludhiana ਤਾਜਪੁਰ ਰੋਡ ਵਿਖੇ ਮੌਜੂਦ ਹਾਂ, ਜਿੱਥੇ ਕਿ ਸਫਾਈ ਦੇ ਹਾਲਾਤ ਮੂੰਹੋਂ ਬੋਲਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਕੁ ਜਿਹੜੇ ਨੇ ਸਫਾਈ ਦੇ ਹਾਲਾਤ ਦਰੁਸਤ ਨੇ ਔਰ ਲਗਾ ਜਿਹੜੀ ਆ ਕਿੰਨੀ ਕੁ ਸਫਾਈ ਕੀਤੀ ਜਾ ਰਹੀ ਹੈ। ਹਾਲੇ ਕਿ ਅ, ਇਸ ਬਾਰੇ ਠੇਕੇਦਾਰਾਂ ਨੇ ਜਦੋਂ ਗੱਲਬਾਤ ਕੀਤੀ ਆ ਤਾਂ ਉਹਦਾ ਕਹਿਣਾ ਹੈ ਕਿ ਮੈਨੂੰ ਨੋਟਿਸ ਜਾਰੀ ਹੋਇਆ ਸੀ, ਪਰ ਕਿਸੇ ਆੜ੍ਹਤੀਏ ਦੀ ਗਲਤੀ ਕਾਰਨ ਹੋਇਆ ਸੀ, ਜੋ ਕਿ ਉਹ ਢੇਰ ਉਹਨੇ ਲਾਇਆ ਹੋਇਆ ਸੀਗਾ ਸਬਜ਼ੀ ਦਾ, ਉਹ ਢੇਰ ਨਹੀਂ ਲਾ ਸਕਦਾ। ਪਰ ਜੇ ਗੱਲ ਕਰੀਏ ਉਰੇ ਇੱਕ ਤਾਂ ਵੈਸੇ ਹੀ ਅ, ਮੱਛੀ ਦੇ ਕਰਕੇ ਜਿਹੜੀ ਸਮੈਲ ਬਹੁਤ ਪੈ ਰਹੀ ਹੈ, ਔਰ ਉਸ ਤੋਂ ਬਾਅਦ ਜੇ ਗੱਲ ਕਰੀਏ ਮੱਛੀ ਮੰਡੀ ਵਿੱਚ ਸਫਾਈ ਦੇ ਹਾਲਾਤ ਕਿੰਨੇ ਕੁ ਦਰੁਸਤ ਨੇ, ਕਿੰਨੀ ਕੁ ਜਿਹੜੇ ਅ, ਕਿਸ ਤਰੀਕੇ ਨਾਲ ਜਿਹੜੀਆਂ ਨੇ ਤਸਵੀਰਾਂ ਮੂੰਹੋਂ ਬੋਲਦੀਆਂ ਪਈਆਂ ਨੇ ਔਰ ਕੀ ਹਾਲਾਤ ਨੇ, ਤੁਸੀਂ ਆਪ ਜਾਣੂ ਹੋ, ਤੁਸੀਂ ਆਪ ਦੇਖ ਸਕਦੇ ਹੋ ਕਿ ਸਫਾਈ ਕਿਸ ਤਰੀਕੇ ਨਾਲ ਹੁੰਦੀ ਹੋਏਗੀ। ਸਾਡੇ ਨਾਲ ਦੁਕਾਨਦਾਰ ਵੀਰੇ ਮੌਜੂਦ ਨੇ, ਕੋਈ ਦੁਕਾਨਦਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਕੰਮ ਕਰਦੇ, ਸਫਾਈ ਕਿਸ ਤਰੀਕੇ ਦੀ ਹੋ ਰਹੀ ਆ। ਕੀ ਨਾਂ ਭਾਈ ਤੁਹਾਡਾ?
श्याम नारायण।
ਕਿੰਨਾ ਚਿਰ ਹੋ ਗਿਆ ਦੁਕਾਨ ਉਰੇ ਕਰਦੇ ਨੂੰ?
हो गया जी, जब से मंडी बनी है तब से।
ਤੇ ਸਫਾਈ ਦੇ ਹਾਲਾਤ ਕਹੇ ਜਿਹੇ ਨੇ, ਸਫਾਈ ਕਿੰਨੀ ਕੁ ਕਿਸ ਪੱਧਰ ਤੇ ਉਰੇ ਹੁੰਦੀ ਹੈ ਔਰ ਠੇਕੇਦਾਰ ਕਿੰਨੀ ਕੁ ਸਫਾਈ ਕਰਦਾ ਪਿਆ?
से अपना तो हम लोग खुद ही करते हैं, बाकी मंडी का सफाई ठेकेदार करता है।
ਅ, ਸਫਾਈ ਵਾਲੇ ਰੋਜ਼ ਮੁੰਡੇ ਉਰੇ ਆਉਂਦੇ ਨੇ ਸਫਾਈ ਵਾਲੇ?
हाँ, रोज ही रहते हैं।
ਤੇ ਜਿਹੜੇ ਢੇਰ ਲੱਗੇ ਪਏ ਨੇ ਬਣੇ ਜਾਂ ਪਿੱਛੇ ਗੰਦ ਪਿਆ ਪਿਆ, ਇਹ ਕਿਸ ਤਰੀਕੇ ਨਾਲ ਹੋ ਰਿਹਾ ਵਾ ਸਫਾਈ?
ये रोज रोज का रोज निकल रहा है, उतना वो लोग कर रहे हैं।
ਤੇ ਜਿਹੜਾ ਕੂੜਾ ਇਕੱਠਾ ਹੁੰਦਾ, ਰੋਜ਼ ਹੀ ਇੰਨਾ ਇੰਨਾ ਕੂੜਾ ਇਕੱਠਾ ਹੁੰਦਾ ਆ?
निकलता है कूड़ा,
ਡੇਲੀ ਇੰਨਾ ਕੂੜਾ ਇਕੱਠਾ ਹੁੰਦਾ?
तीन दिन को मान लीजिए निकलता रहता है।
ਦੋ ਤਿੰਨ ਦਿਨਾਂ ਬਾਅਦ ਆਉਂਦੇ ਆ। ਤੇ ਮਤਲਬ ਜਿਹੜਾ ਅ, ਕੂੜਾ
नहीं, सफाई वाले तो रोज ही रहते हैं।
ਜਿਹੜਾ ਕੂੜਾ ਚੱਕਦੇ ਨੇ, ਲੈ ਕੇ ਜਾਂਦੇ ਨੇ, ਜਿਵੇਂ ਕੂੜੇ ਦੇ ਪਿੱਛੇ ਢੇਰ ਬਣੇ ਪਏ ਨੇ, ਜਿਹੜੇ ਬੰਦੇ ਉਰੇ ਰਹਿ ਰਹੇ ਨੇ ਜਾਂ ਕੰਮ ਕਰ ਰਹੇ ਨੇ ਜਾਂ ਬਾਹਰੋਂ ਬੰਦੇ ਉਰੇ ਆਉਂਦੇ ਹੋਣਗੇ ਜਾਂ ਲੇਬਰ ਜਿਹੜੀ ਉਰੇ ਰਹਿ ਰਹੀ ਆ, ਖਾਣ ਪੀਣ ਦੇ ਵਿੱਚ ਜਾਂ ਜਿਵੇਂ ਸਮੈਲ ਇਸ ਟਾਈਮ ਉਰੇ ਆ ਰਹੀ ਆ, ਕੀ ਲੱਗਦਾ ਤੁਹਾਨੂੰ ਹਾਲਾਤ ਕਹੇ ਜੇ?
स्मेल स्मेल तो हम लोगों को तो समझ में नहीं आता स्मेल, बाकी रहते रहते आदत हो गया हम लोगों को तो।
ਅੱਛਾ, ਸਫਾਈ ਹੋ ਰਹੀ ਹੈ ਤਰੀਕੇ ਨਾਲ ਟਾਈਮ ਟਾਈਮ?
हाँ, सफाई हो रही है, सफाई हो रही है, दो एक दिन पे सब उठा ले जाते हैं जो पीछे पड़ा था।
ਦੋ ਇੱਕ ਦਿਨਾਂ ਬਾਅਦ ਆਉਂਦੇ ਨੇ ਉਸ ਬਾਅਦ।
हाँ, उठा।
ਸੋ ਉਹੀ ਗੱਲ ਨਿਕਲ ਕੇ ਆ ਰਹੀ ਹੈ ਕਿ ਦੋ ਇੱਕ ਦਿਨਾਂ ਬਾਅਦ ਜਿਹੜੇ ਨੇ ਸਫਾਈ ਵਾਲੇ ਆਉਂਦੇ ਨੇ। ਹੋਰ ਵੀ ਦੁਕਾਨਦਾਰ ਮੌਜੂਦ ਨੇ, ਹਾਲਾਂਕਿ ਖੁੱਲ੍ਹ ਕੇ ਨਹੀਂ ਕੋਈ ਗੱਲਬਾਤ ਕਰਨ ਨੂੰ ਤਿਆਰ ਹੈਗਾ ਆ, ਕਿਉਂਕਿ ਅ, ਇੱਕ ਦੋ ਜਣੇ ਨੇ ਉੱਦਾਂ ਵੀ ਅ, ਗੱਲਬਾਤ ਕੀਤੀ ਵੀ ਇੰਟਰਵਿਊ ਦੇਣਾ ਚਾਹੂੰਗੇ, ਬੋਲਦੇ ਤਾਂ ਕੈਮਰਾ ਆਫ ਰਿਕਾਰਡ ਤੇ ਬੋਲਦੇ ਨੇ, ਪਰ ਕੈਮਰੇ ਦੇ ਅੱਗੇ ਆ ਕੇ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ। ਇੱਕ ਹੋਰ ਦੁਕਾਨਦਾਰ ਮੌਜੂਦ ਆ। ਕੀ ਨਾਂ ਤੁਹਾਡਾ ਭਾਜੀ?
बी है
ਅ, ਸਫਾਈ ਦੇ ਹਾਲਾਤ ਕਿਸ ਤਰੀਕੇ ਨਾਲ ਦੇਖਦੇ ਹੋ? ਪਿੱਛੇ ਵੀ ਕੂੜੇ ਢੇਰ ਬਣੇ ਪਏ ਨੇ ਔਰ ਬਾਹਰ ਵੀ ਸਾਰੇ ਪਾਸੇ ਜਿਹੜਾ ਆ ਬੜੇ ਬੱਤਰ ਹਾਲਾਤ ਹੋ ਰਹੇ ਨੇ, ਤੁਹਾਡੀ ਵੀ ਲੇਬਰ ਰਹਿੰਦੀ ਹੋਏਗੀ, ਕਿਸ ਤਰੀਕੇ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਵੇਂ ਸਮੈਲ ਆ ਰਹੀ ਹੈ ਜਿਵੇਂ?
सर, उसमें क्या पीछे जो लेबर सफाई वाली लगी है वो ढंग से करती नहीं है। पीछे के इधर तो करती है, इधर सामने तो साफ सफाई होती है, बाकी हम लोग अपने लेबरों से भी करा लेते हैं।
ਹੂੰ ਮਤਲਬ ਦੁਕਾਨਦਾਰ ਆਪ ਆਪਣੀ ਲੇਬਰ ਤੋਂ ਸਫਾਈ ਕਰਾਉਂਦਾ ਆ, ਤੇ ਕੂੜਾ ਕ- ਕਿੰਨੇ ਕੁ ਦਿਨਾਂ ਬਾਅਦ ਚੱਕਿਆ ਜਾਂਦਾ ਜਿਹੜਾ ਜਿਵੇਂ ਪਿੱਛੇ ਢੇਰ ਲੱਗੇ ਪਏ ਨੇ, ਅ, ਜੰਮਿਆ ਪਿਆ ਕੂੜਾ, ਸਮੈਲ ਆ ਰਹੀ ਹੈ?
हाँ, अपने लेबर से ही कराते हैं जी।
उतना टाइम ही नहीं होता पीछे जाके देखने के लिए सर।
ਵੈਸੇ ਸਫਾਈ ਵਾਲੇ ਚੱਕਦੇ ਡੇਲੀ ਚੱਕਦੇ ਕੂੜਾ?
हाँ, चकते हैं, ले जाके पीछे ही जमा करते हैं। वहाँ से वो बाहर वाले जो आते हैं कारपोरेशन वाले, वो नहीं ले जाते।
ਅੱਛਾ, ਬਾਹਰੋਂ ਪਿੱਛੋਂ ਕਾਰਪੋਰੇਸ਼ਨ ਵਾਲੇ ਲੈ ਕੇ ਜਾਂਦੇ ਨੇ, ਉੱਦਾਂ ਨਹੀਂ ਚੱਕਦੇ ਮੰਡੀ ਵਾਲੇ।
हाँ जी, वो नहीं चकते।
ਠੇਕੇਦਾਰ ਨੂੰ ਦੇਖਿਆ ਕਦੀ? ਠੇਕੇਦਾਰ ਕੌਣ ਹੈ?
नहीं नहीं, मैं नहीं देखा जी, ठेकेदार कौन है मैं जानता नहीं।
ਠੇਕੇਦਾਰ ਨੂੰ ਦੇਖ ਨਾ ਪਤਾ ਠੇਕੇਦਾਰ ਦਾ?
ना जी ना।
ਸੋ ਸਿੱਧੇ ਤੌਰ ਦੇ ਉੱਤੇ ਤਾਂ ਨਹੀਂ, ਪਰ ਜੇ ਗੱਲਬਾਤ ਕਰੀਏ ਤਾਂ ਪੁੱਛਣ ਦੇ, ਜੇ ਜਾਣਨ ਦੀ ਕੋਸ਼ਿਸ਼ ਕਰੀਏ ਵੀ ਠੇਕੇਦਾਰ ਕੌਣ ਹੈ ਸਫਾਈ ਦਾ, ਤੇ ਠੇਕੇਦਾਰ ਦੇ ਉੱਤੇ ਜਿਹੜੀ ਹੈ ਨਹੀਂ ਕਿਸੇ ਨੂੰ ਪਤਾ ਲੱਗਦਾ। ਹੋਰ ਵੀ ਦੁਕਾਨਦਾਰ ਉਰੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕੀ ਕਹਿਣਾ ਉਹਨਾਂ ਦਾ ਸਫਾਈ ਦੇ ਮੁੱਦੇ ਦੇ ਉੱਤੇ ਔਰ ਸਫਾਈ ਨੂੰ ਲੈ ਕੇ ਕਿੰਨੇ ਜਿਹੜੇ ਨੇ ਜਿਹੜੇ ਪੁਖਤਾ ਪ੍ਰਬੰਧ ਹੋ ਰਹੇ ਨੇ। ਦੁਕਾਨ ਤੁਹਾਡੀ ਹੈ ਵਾਲੀ?
ਹਾਂਜੀ ਭਾਜੀ।
ਕੀ ਨਾਮ ਤੁਹਾਡਾ?
ਸਾਗਰ।
ਤੇ ਸਫਾਈ ਦੀ ਜੇ ਗੱਲ ਕਰੀਏ ਤੁਹਾਨੂੰ ਕਿੰਨੀ ਕੁ ਸਫਾਈ ਕਿਸ ਤਰੀਕੇ ਨਾਲ ਰੋਜ਼ ਹੁੰਦੀ ਹੈ?
ਭਾਈ, ਤੁਸੀਂ ਆਪ ਹੀ ਆਏ ਹੋ, ਦੇਖ ਲਿਆ ਹੋਣਾ ਕਿੰਨੀ ਕੁ ਸਫਾਈ ਹੈਗੀ ਹੈ, ਕਿੰਨੀ ਕੁ ਨਹੀਂ।
ਸਫਾਈ ਤੋਂ
ਤੁਹਾਡੇ ਤਾਂ ਕੈਮਰੇ ਸਾਹਮਣੇ ਹੀ ਸਾਰਾ ਕੁਝ ਹੈਗਾ ਵਾ। ਆਪਾਂ ਨਹੀਂ ਕਹਿੰਦੇ ਸਫਾਈ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ।
ਠੇਕੇਦਾਰ ਦਾ ਡੇਲੀ ਹੁੰਦੀ ਸਫਾਈ?
ਸਫਾਈ ਹੁੰਦੀ ਹੈ, ਹੁੰਦੀ ਹੈ, ਹਾਂ, ਡੇਲੀ ਹੁੰਦੀ।
ਠੇਕੇਦਾਰ ਦਾ ਨਾਮ ਕੀ ਹੈ?
ਠੇਕੇਦਾਰ ਨਾ ਨਹੀਂ, ਪਰ ਸਫਾਈ ਹੁੰਦੀ ਹੈ ਡੇਲੀ।
ਠੇਕੇਦਾਰ ਨੂੰ ਜਾਣਦੇ ਹੋ? ਮੁੰਡੇ ਪਤਾ ਕਿਹੜੇ ਨੇ ਸਫਾਈ ਵਾਲੇ?
ਕੋਈ ਆਪਣੇ ਦੇ ਮੁੰਡੇ ਦੇ ਮਾਰਕੀਟ ਤੇ ਹੀ ਹੁੰਦੀ ਹੈ ਸਫਾਈ, ਆਪ ਹੀ ਕਰ ਲੈਂਦੇ ਨੇ ਸਫਾਈ।
ਅੱਛਾ, ਮਾਰਕੀਟ ਵਾਲੇ ਆਪ ਹੀ ਕਰਦੇ ਨੇ ਸਫਾਈ। ਤੇ ਜਿਹੜਾ ਪਿੱਛੇ ਢੇਰ ਲੱਗਿਆ ਪਿਆ, ਜਿਵੇਂ ਸਮੈਲ ਆ ਰਹੀ ਹੈ ਡੇਲੀ, ਤੇ ਜਿਹੜਾ ਕੂੜਾ ਇਕੱਠਾ ਹੋਇਆ ਹੋਇਆ, ਜਿਵੇਂ ਪਾਣੀ ਜਾਮ ਹੋਇਆ, ਡੇਲੀ ਇਕੱਠਾ ਹੁੰਦਾ, ਇਹ
ਇਹ ਇਹ ਸ਼ਾਮਾਂ ਨੂੰ ਚੱਕ ਲੈਂਦੇ ਨੇ ਜੀ, ਸ਼ਾਮਾਂ ਨੂੰ ਆ ਡੈਂਪ ਲੈ ਜਾਂਦੇ ਚੱਕ ਕੇ ਡੈਂਪ। ਇਹ ਲੈ ਜਾਣਗੇ ਸ਼ਾਮ ਨੂੰ। ਹਾਂ, ਨਹੀਂ ਪਾਣੀ ਨਹੀਂ ਕਟਾਉਂਦੇ, ਚਲੇ ਜਾਂਦਾ ਆਪਣੇ ਆਪ ਹੀ ਪਾਣੀ ਵੀ ਆਪਣੇ ਆਪ ਹੀ।
ਕਿੱਧਰ ਨੂੰ ਜਾਂਦਾ ਹੈ?
ਕਿੰਨਾ ਕੁ ਪਾਣੀ ਸੀਵਰੇਜ 'ਚ ਹੀ ਜਾਊਗਾ ਇਹ। ਹਾਂ।
ਸੋ ਖੁੱਲ ਕੇ ਨਹੀਂ ਕਈ ਗੱਲ ਕਰ ਰਹੇ, ਕਈ ਨਾ ਕਈ ਜਿਹੜੇ ਨੇ ਸਫਾਈਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਮੂੰਹੋਂ ਬੋਲਦੀਆਂ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਸਕਦੇ ਹੋ ਵੀ ਕਿਸ ਕਦਰ ਜਿਹੜੇ ਆ ਸਫਾਈ ਦੇ ਹਾਲਾਤ ਹੋਏ ਹੋਏ ਨੇ। ਹਾਲਾਂਕਿ ਠੇਕੇਦਾਰ ਦਾ ਕਹਿਣਾ ਹੈ ਕਿ ਜਿਹੜੀ ਹੈ ਸਫਾਈ ਕੀਤੀ ਜਾਂਦੀ ਹੈ, ਜਿਹੜੀ ਹੈ ਇੱਕ ਦੋ ਦਿਨਾਂ ਬਾਅਦ ਜਿਹੜੀ ਹੈ ਅਸੀਂ ਜਿਹੜਾ ਕੂੜਾ ਵੀ ਚੱਕ ਲੈਂਦੇ ਹਾਂ, ਪਰ ਦੇਖ ਸਕਦੇ ਹੋ ਕਿਸ ਤਰੀਕੇ ਦੀ ਤਸਵੀਰਾਂ ਬਣੀਆਂ ਹੋਈਆਂ ਨੇ, ਡੰਪ ਬਣੇ ਹੋਏ ਨੇ ਵੱਡੇ ਵੱਡੇ ਕੂੜੇ ਦੇ। ਸੈਕਟਰੀ ਜੇ ਗੱਲ ਕਰੀਏ, ਮੰਡੀ ਬੋਰਡ ਦੇ ਸੈਕਟਰੀ ਵੱਲੋਂ ਵੀ ਇਹੀ ਕਿਹਾ ਗਿਆ ਹੈ ਕਿ ਉਹਨੂੰ ਨੋਟਿਸ ਜਾਰੀ ਕੀਤਾ ਗਿਆ, ਜੇ ਸਫਾਈ ਦੇ ਹਾਲਾਤ ਦਰੁਸਤ ਨੇ, ਸਫਾਈ ਡੇਲੀ ਕੀਤੀ ਜਾਂਦੀ ਹੈ, ਤੇ ਫਿਰ ਮੰਡੀ ਬੋਰਡ ਵੱਲੋਂ ਕਿਉਂ ਜਿਹੜੇ ਇਹ ਨੋਟਿਸ ਜਾਰੀ ਕੀਤੇ ਜਾਂਦੇ ਨੇ? ਕਿਉਂ ਠੇਕੇਦਾਰ ਆਪਣਾ ਕੰਮ ਜਿਹੜੇ ਨੇ ਚੱਜ ਨਾਲ ਆਪਣੇ ਪੂਰੇ ਦਿਨਮਾਨ ਨਹੀਂ ਕਰਦੇ? ਕਿਉਂ ਜਿਹੜੀ ਇਹ ਸਫਾਈ ਵੱਲੋਂ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ? ਔਰ ਜੇ ਗੱਲ ਕਰ ਲਈਏ, ਕਾਫੀ ਦਰਦ ਵੀ ਬਿਆਨ ਹੁੰਦਾ ਨਜ਼ਰ ਆਇਆ ਆਫ the camera ਜੇ ਗੱਲ ਕਰੀਏ ਮੰਡੀ ਬੋਰਡ ਦੇ ਅਫਸਰਾਂ ਦੇ ਵੱਲੋਂ, ਕਿਉਂਕਿ ਖੁੱਲ੍ਹ ਕੇ ਗੱਲ ਗਈ ਉਹਨਾਂ ਨੇ ਕੈਮਰੇ ਦੇ ਅੱਗੇ ਆ ਕੇ ਕਹਿਣੀਆਂ ਜਿਹੜੀਆਂ ਨੇ ਮੁਨਾਸਿਬ ਨਹੀਂ ਸਮਝੀਆਂ। ਤੇ ਜੇ ਗੱਲ ਕਰੀਏ ਹੋਰ ਵੀ ਜੇ ਸੂਤਰ ਜਿਹੜੇ ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦੇ ਜਾਂ ਆਫ the camera ਜਿਹੜੇ ਗੱਲ ਕਰਦੇ ਨੇ ਬੰਦੇ, ਚਾਹੇ ਉਹ ਆੜ੍ਹਤੀ ਲਾ ਲਈਏ, ਚਾਹੇ ਦੁਕਾਨਦਾਰ ਲਾ ਲਈਏ ਜਾਂ ਹੋਰ ਲਾ ਲਈਏ, ਠੇਕੇਦਾਰ ਪ੍ਰਥਾ ਤੋਂ ਕਾਫੀ ਜਿਹੜੇ ਨੇ ਨਾਰਾਜ਼ ਹੋਏ ਨੇ ਔਰ ਦੁਖੀ ਨੇ। ਪਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਬੰਨੇ ਧਿਆਨ ਦੇਣਾ ਚਾਹੀਦਾ, ਚਾਹੇ ਸਫਾਈ ਦਾ ਹੋਵੇ, ਚਾਹੇ ਯੂਜ਼ਰ ਚਾਰਜ ਦਾ ਠੇਕਾ ਹੋਵੇ, ਵੀ ਸਰਕਾਰ ਨੂੰ ਵੀ ਜਿਹੜਾ ਧਿਆਨ ਦੇਣਾ ਚਾਹੀਦਾ ਕਿ ਕੀ ਕੀ ਜਿਹੜੀਆਂ ਗਲਤੀਆਂ ਨੇ, ਜਿਹੜੀਆਂ ਖਾਮੀਆਂ ਨੇ ਮੰਡੀ ਵਿੱਚ, ਚਾਹੇ ਮੱਛੀ ਮੰਡੀ ਲਾ ਲਈਏ, ਚਾਹੇ ਸਬਜ਼ੀ ਮੰਡੀ ਲੁਧਿਆਣਾ ਲਾ ਲਈਏ, ਜਿਹੜੀਆਂ ਪਾਈਆਂ ਹੋਈਆਂ ਨੇ।
ਹੈਲੋ।
ਹੈਲੋ ਹੈਲੋ, ਵਾਸਰਾ ਜੀ,
ਹਾਂ ਹਾਂਜੀ। ਕੌਣ ਜੀ?
ਹਿੰਮਤ ਗੱਲ ਕਰ ਰਿਹਾ ਜੀ, ਪੱਤਰਕਾਰ prime uday ਅਖਬਾਰ ਤੋਂ।
ਹਾਂਜੀ ਹਾਂਜੀ, ਬੋਲੋ ਜੀ।
ਸਰ, ਜਾਬਰਬਾਸ ਕੰਪਨੀ ਤੋਂ ਬੋਲ ਰਹੇ ਹੋ ਜੀ? ਤੁਹਾਡੇ ਕੋਲ ਜੀ ਠੇਕਾ ਮੰਡੀ ਦਾ ਆਪਣਾ, ਸਬਜ਼ੀ ਮੰਡੀ ਤੇ ਮੱਛੀ ਮੰਡੀ ਦਾ?
ਹਾਂਜੀ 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 ਹਾਂਜੀ, ਬੋਲੋ ਜੀ।
ਸਰ, ਮੰਡੀ ਦੇ ਵਿੱਚ ਸਫਾਈ ਨੂੰ ਲੈ ਕੇ ਕਾਫੀ ਲੋਕ ਪਰੇਸ਼ਾਨ ਨੇ ਔਰ ਕੂੜੇ ਦੇ ਢੇਰ ਬੜੇ ਵੱਡੇ ਵੱਡੇ ਲੱਗੇ ਹੋਏ ਨੇ। ਤੇ
ਸਫਾਈ ਤਾਂ ਡੇਲੀ ਹੋ ਰਹੀ ਜੀ, ਬਿਨ ਨਾਗਾ ਹੋ ਰਹੀ ਸਫਾਈ ਮੰਡੀ ਦੀ।
ਨਹੀਂ, ਸਫਾਈ ਹੋ ਰਹੀ ਹੈ ਜੀ, ਕਿਉਂਕਿ ਦੁਕਾਨਦਾਰ ਦਾ ਕਹਿਣਾ ਵੀ ਅੱਗੇ ਅੱਗੇ ਸਫਾਈ ਹੋ ਰਹੀ, ਪਰ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ, ਡੰਪ ਬਣਦੇ ਪਏ ਨੇ। ਮੱਛੀ ਮੰਡੀ ਵੀ ਮੈਂ ਖੜ੍ਹਾ ਜੀ।
ਉਹ ਉਹ ਜਿਹੜਾ ਜਿਹੜਾ ਡੰਪ ਹੁੰਦਾ ਨਾ ਜੀ,
ਜੀ ਜੀ ਜੀ।
ਜਿਹੜਾ ਡੰਪ ਹੁੰਦਾ ਹੈ, ਉਹ ਅਸੀਂ ਹਰ ਦਸ ਪੰਦਰਾਂ ਦਿਨ, ਹਫ਼ਤੇ ਬਾਅਦ ਜਿਹੜਾ ਆ ਚੁਕਾਈ ਦਾ। ਅੱਜ ਵੀ ਅੱਜ ਅੱਜ ਕੱਲ੍ਹ ਵੀ ਚੁਕਾਇਆ ਜਾਊਗਾ ਉਹ।
ਠੀਕ ਹੈ ਸਰ, ਕਿਉਂਕਿ ਸੈਕਟਰੀ ਸਾਹਿਬ ਨਾਲ ਵੀ ਗੱਲ ਹੋਈ ਸੀ ਅਤੇ ਉਹਨਾਂ ਨੇ ਕਿਹਾ ਵੀ ਮੰਡੀ ਬੋਰਡ ਵੱਲੋਂ ਤੁਹਾਨੂੰ ਦੋ ਨੋਟਿਸ ਜਾਰੀ ਕਰ ਦਿੱਤੇ ਗਏ ਨੇ ਸਫਾਈ ਦੇ ਲੈ ਕੇ, ਕਿਉਂਕਿ ਬੜੇ ਵੱਡੇ ਵੱਡੇ ਢੇਰ। ਹੁਣ ਮੱਛੀ ਮੰਡੀ ਮੈਂ ਖੜ੍ਹਾ, ਪਹਿਲਾਂ ਮੈਂ ਸਬਜ਼ੀ ਮੰਡੀ ਕਰਕੇ ਆਇਆ ਸੀ ਅਤੇ ਉਰੇ ਬੜੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ। ਔਰ ਜੇ ਗੱਲ ਕਰੀਏ ਮੱਛੀ ਮੰਡੀ ਦੀ ਸਫਾਈ ਦੀ, ਹਾਲਾਤ ਬਹੁਤ, ਨਾਲੀਆਂ ਵੀ ਭਰੀਆਂ ਪਈਆਂ ਨੇ ਜੀ, ਉਰੇ ਕੋਈ ਕੂੜੇ ਉਹ ਨਹੀਂ ਹੈਗੀ ਆ।
ਨਹੀਂ ਨਹੀਂ ਨਹੀਂ, ਸਫਾਈ ਤਾਂ ਡੇਲੀ ਹੋ ਰਹੀ, ਬਿਨ ਨਾਗਾ ਹੋ ਰਹੀ ਹੈ।
ਚਲੋ ਠੀਕ ਆ ਸਰ।
ਹੈਲੋ।
ਹਾਂਜੀ ਭਾਅ ਜੀ।
ਹਾਂਜੀ ਬ੍ਰਦਰ, ਇੱਕ ਨਾ ਮੇਰਾ ਵਰਜਨ ਇਹ ਲਗਾ ਦਿਓ ਕਿ ਮੰਡੀ ਦੇ ਬਾਹਰੋਂ ਲੋਕੀ ਲਿਆ ਕੇ ਕੂੜਾ ਅੰਦਰ ਸੁੱਟਦੇ ਨੇ, ਜਿਹਦੇ ਉੱਤੇ ਮੰਡੀ ਬੋਰਡ,
ਜੀ ਸਰ। ਮੰਡੀ ਦੇ ਬਾਹਰੋਂ ਲਿਆ ਕੇ ਕੂੜਾ ਅੰਦਰ ਸੁੱਟਦੇ ਨੇ।
ਹਾਂ, ਮੰਡੀ ਦੇ ਬਾਹਰ ਦਾ ਕੂੜਾ ਜਿਹੜਾ ਹੈ ਅੰਦਰ ਆਉਂਦਾ ਆ।
ਜੀ।
ਤੇ ਸਫਾਈ ਸਾਡੀ ਡੇਲੀ ਹੁੰਦੀ ਆ।
ਜੀ ਸਰ।
ਦੂਜੀ ਗੱਲ ਇਹ ਕਿ ਸਫਾਈ ਹੋਣ ਤੋਂ ਬਾਅਦ, ਸਫਾਈ ਕਰਨ ਤੋਂ ਬਾਅਦ ਵੀ ਜਿਹੜੇ ਆ ਕਈ ਬੰਦਾ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਛੱਡ ਦਿੰਦੇ ਆ।
ਜੀ। ਨਹੀਂ ਤੇ ਬਾਹਰੋਂ ਲਿਆ ਕੇ ਅੰਦਰ ਕਿਵੇਂ ਸੁੱਟਦੇ? ਤੁਸੀਂ ਇਹਦੀ ਕਦੀ ਕੰਪਲੇਂਟ ਲਿਖਿਤ ਕੀਤੀ ਮੰਡੀ ਬੋਰਡ ਨੂੰ ਜਾਂ ਕੋਈ ਅਫਸਰਾਂ ਨਾਲ ਕੋਈ ਗੱਲਬਾਤ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ, ਦੋ ਤਿੰਨ ਵਾਰ, ਦੋ ਵਾਰ ਦੋ ਵਾਰ ਇਨਫੋਰਮ ਕਰ ਚੁੱਕੇ ਹੋਏ ਆ ਕਿ ਬਾਹਰ ਦਾ ਕੂੜਾ ਮੰਡੀ ਆਉਣਾ ਬੰਦ ਕਰਾਓ।
ਜੀ। ਠੀਕ ਹੈ। ਨਹੀਂ ਪਰ ਜਿਹੜੇ ਸੈਕਟਰੀ ਸਾਹਿਬ ਨੇ ਉਹਨਾਂ ਦਾ ਕਹਿਣਾ ਵੀ ਦੋ ਨੋਟਿਸ ਜਾਰੀ ਕਰ ਚੁੱਕੇ, ਦੁਕਾਨਦਾਰਾਂ ਦਾ ਵੀ ਕਹਿਣਾ ਵੀ ਜਿਹੜੀ ਸਫਾਈ ਆ ਸਿਰਫ ਅੱਗੇ ਅੱਗੇ ਝਾੜੂ ਲੱਗ ਜਾਂਦਾ, ਪਰ ਪਿੱਛੋਂ ਜਿਹੜੇ ਢੇਰ ਬਣਦੇ ਪਏ ਨੇ ਕੂੜੇ ਦੇ ਡੇਲੀ ਵਾਲੇ ਦੇ, ਉਹ ਨਹੀਂ ਚੱਕੇ ਜਾ ਰਹੇ।
ਨਹੀਂ ਜੀ ਨਹੀਂ, ਸਿਰਫ ਜੀ ਸਿਰਫ ਇੱਕ ਨੋਟਿਸ, ਸਿਰਫ ਮੈਨੂੰ ਜੀ ਇੱਕ ਨੋਟਿਸ ਆਇਆ ਸੀਗਾ, ਉਹਦਾ ਮੈਂ ਸਪਸ਼ਟੀਕਰਨ ਜਵਾਬ ਦੇਤਾ, ਕਿਉਂਕਿ ਅਗਲੇ ਦਿਨ ਹੀ ਜਿਹੜੀ ਜਿਹੜਾ ਨੋਟਿਸ ਕੱਢਿਆ ਸੀਗਾ
ਜੀ। ਜੀ। ਜੀ।
ਉਹ ਕਿਸੇ ਆੜ੍ਹਤੀ ਵੱਲੋਂ ਆੜ੍ਹਤੀ ਵੱਲੋਂ ਸਬਜ਼ੀਆਂ ਦਾ ਢੇਰ ਲਾਇਆ ਹੋਇਆ ਸੀਗਾ,
ਜੀ।
ਜੋ ਕਿ ਉਹਨੂੰ ਅਧਿਕਾਰ ਨਹੀਂ ਹੈ।
ਠੀਕ ਹੈ ਜੀ।
ਠੀਕ ਹੈ ਜੀ। ਦੂਜੀ ਗੱਲ ਰਹੀ ਗੱਲ ਰਹੀ ਗੱਲ ਜਦੋਂ ਵੀ ਕੋਈ ਸਫਾਈ ਹੁੰਦੀ ਹੈ, ਜਦੋਂ ਕੋਈ ਕੂੜਾ ਇਕੱਠਾ ਹੁੰਦਾ ਆ,
ਤੇ ਮੰਡੀ ਜੀ। ਹਾਂਜੀ।
ਉਹ ਚੁਕਾਇਆ ਜਾਂਦਾ ਆ ਤੇ ਅਸੀਂ ਹਰ ਹਫ਼ਤੇ ਦਸ ਦਿਨ ਬਾਅਦ ਜਿਹੜਾ ਆ ਕੂੜਾ ਜਿਹੜਾ ਡੰਪ ਚੱਕ ਲਈਦਾ ਆ।
ਹੂੰ। ਓਕੇ। ਤੇ ਇਹਦੇ ਬਾਰੇ ਉਸ ਉਸ ਆੜ੍ਹਤੀ ਬਾਰੇ ਬਾਰੇ ਜਿਹਨੇ ਢੇਰ ਲਾਇਆ ਸੀ, ਉਹਦੇ ਬਾਰੇ ਤੁਸੀਂ ਕੰਪਲੇਂਟ ਕੀਤੀ ਕੋਈ ਮੰਡੀ ਬੋਰਡ ਨੂੰ?
ਹਾਂਜੀ ਹਾਂਜੀ ਹਾਂਜੀ, ਅਸੀਂ ਮਾਰਕੀਟ ਕਮੇਟੀ ਨੂੰ ਦਿੱਤੀ ਹੋਈ ਹੈ ਕੰਪਲੇਂਟ।
ਠੀਕ ਹੈ, ਤੇ ਕੋਈ ਕਾਰਵਾਈ ਹੋਈ ਉਹਦੇ ਉੱਤੇ?
ਬਾਕੀ ਡੇਲੀ ਸਫਾਈ ਹੁੰਦੀ ਆ, ਬਿਨ ਨਾਗਾ ਸਫਾਈ ਹੁੰਦੀ ਆ।
ਓਕੇ। ਠੀਕ ਹੈ ਜੀ।
ਜੇ ਸਫਾਈ ਨਾ ਹੋਵੇ ਤਾਂ ਮੰਡੀ ਵਿੱਚ ਮੰਡੀ ਵਿੱਚ ਸੜਕਾਂ ਤੇ ਢੇਰ ਹੀ ਹੋਣ।
ਠੀਕ ਹੈ ਜੀ। ਕੈਮਰਾਮੈਨ ਰੋਹਿਤ ਸ਼ਰਮਾ ਦੇ ਨਾਲ ਹਿੰਮਤ ਕੁਮਾਰ, prime uday news, Ludhiana.